ਜਿਹੜੀ ਆਪ ਜੀ ਦੀ ਬੇਟੀ ਨੇ ਰਿਸਰਚ ਕੀਤੀ ਬਰਸੀਨ ਤੇ, ਉਹ ਚ ਕੈਂਸਰ ਹੈਗਾ, ਉਹ ਕਿਤੋਂ ਸਰਟੀਫਾਈਡ ਹੈ? ਤੁਸੀਂ ਇਹਨਾਂ ਨੂੰ ਇੰਨੀ ਠੋਕ ਵਜਾ ਕੇ ਕਹਿੰਦੇ ਪਏ ਤੁਹਾਡੀ ਬੇਟੀ ਨੇ ਰਿਸਰਚ ਕੀਤੀ, ਉਹ ਚ ਕੈਂਸਰ ਹੈਗਾ, ਉਹ ਕਿਤੋਂ ਸਰਟੀਫਾਈਡ ਹੈਗੀ ਹੈ?
ਸਰ, ਨੇਪੀਅਰ ਗ੍ਰਾਸ ਪਹਿਲਾਂ ਪਾਇਆ ਸੀ।
ਯਾਰ, ਇੱਕ ਮਿੰਟ ਪਲੀਜ਼, ਜਿਹਨੂੰ ਗੱਲ ਕੀਤਾ ਨੂੰ ਜਵਾਬ ਲੈ ਲੈਂਦੇ ਨੇ ਪਲੀਜ਼।
ਇਸ ਤਰ੍ਹਾਂ ਦੀ ਗੱਲ,
ਮੈਂ ਬੜੇ ਆਰਾਮ ਨਾਲ
ਰਿਸਰਚ ਪੇਪਰ ਦੇ ਦਿੱਤਾ, ਰਿਸਰਚ ਪੇਪਰ ਨੂੰ ਜੋ ਉਹਨਾਂ ਨੇ ਖੋਜ ਕੀਤੀ, ਰਿਸਰਚ ਪੇਪਰ ਸਰਕਾਰ ਦੇ ਸਨਮੁਖ ਰੱਖਤਾ ਤੇ ਅੱਗੇ ਸਰਕਾਰ ਦੀ ਡਿਊਟੀ ਆ ਉਹਨੂੰ ਝੁਠਲਾਵੇ। ਜੇ ਹੁਣ ਮੈਂ ਕਹਿੰਦਾ ਵੀ ਗਲਤ, ਬਿਲਕੁਲ ਨਹੀਂ। ਉਹ ਰਿਸਰਚ ਪੇਪਰ ਨੂੰ ਝੁਠਲਾਉਣਾ ਸਰਕਾਰ ਦਾ ਕੰਮ ਹੈ। ਸਰਕਾਰ ਬੁਲਾਵੇ ਬੇਟੀ ਨੂੰ, ਉਹਨੂੰ ਦੱਸੇ ਵੀ ਲਿਆ ਵੀ ਜਿਸ ਤੂੰ ਖੋਜ ਕੀਤੀ ਹੈ ਤੇ ਤੇਰਾ ਰਿਸਰਚ ਪੇਪਰ ਦੇ ਸਾਡੇ ਸਾਹਮਣੇ ਸਿੱਧ ਕਰ।
ਮੈਂ ਇੱਕ ਬੇਨਤੀ ਕਰਾਂਗਾ, ਉਹ ਬੇਟੀ ਠੀਕ ਹੈ, ਠੀਕ ਹੈ, ਮੈਂ ਬੇਨਤੀ ਕਰਾਂਗਾ ਉਹ ਬੇਟੀ ਨੂੰ ਤੁਸੀਂ ਕਾਈਂਡਲੀ ਮੇਰੇ ਆਫਿਸ ਆਪ ਨਾਲ ਲੈ ਕੇ ਆਇਓ।
ਤਾਂ ਹੀ ਹੋਊਗਾ। ਸਰਕਾਰ ਇਸ ਨੂੰ ਝੁਠਲਾਵੇ ਜੀ, ਸਰਕਾਰ ਝੁਠਲਾਵੇ ਇਸ ਨੂੰ।
ਮੈਂ ਸਮਝਣ ਦੀ ਕੋਸ਼ਿਸ਼ ਕਰਾਂ ਵਾਕਈ ਉਹ 'ਚ ਕੁਝ ਗਲਤ ਹੈ, ਤਾਂ ਕਿ ਮੈਂ ਉਹਦਾ ਪੱਖ ਸਰਕਾਰ ਕੋਲ ਰੱਖ ਸਕਾਂ ਵੀ ਵਾਕਈ ਉਹ 'ਚ ਕੁਝ ਬਰਸੀਨ 'ਚ ਕੋਈ ਕੈਂਸਰ ਹੁੰਦਾ। ਜੇ ਹੁੰਦਾ ਤਾਂ ਮੈਂ ਸਰਕਾਰ ਨੂੰ ਵਿਖਾ ਕੇ ਵੀ ਇਹ ਬੇਟੀ ਨੇ ਰਿਸਰਚ ਕੀਤੀ ਹੈ ਤੇ ਇਹ 'ਚ ਕੈਂਸਰ ਹੈਗਾ। ਬਾਕੀ ਜਿਹੜੀ ਬਰਸੀਨ ਦੀ ਰਿਸਰਚ ਜਿਹੜੀ ਕਰਨੀ ਹੁੰਦੀ ਹੈ ਨਾ, ਉਹ MSc BSc agriculture ਨੇ ਕਰਨੀ ਹੁੰਦੀ, ਵੈਟਰਨਰੀ ਡਾਕਟਰ ਨੇ ਨਹੀਂ ਕਰਨੀ ਹੁੰਦੀ। ਚਲੋ ਜੇ ਤੁਸੀਂ ਕੀਤੀ ਹੈ, ਬੇਟੀ ਨੇ ਐਫਰਟਸ ਕੀਤੇ ਹੈ, ਤੁਸੀਂ ਵਿਖਾਓ, ਆਪਾਂ ਸਰਕਾਰ ਦੇ ਰੱਖਦੇ ਹਾਂ। ਤੁਹਾਡੇ ਚੋਂ ਹਰਮੇਲ, ਕੁਲਵਿੰਦਰ, ਲਵਲੀ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀਗੇ, ਸ਼ਾਇਦ ਹੋਰ ਵੀ ਕੁਝ ਚਾਰ ਪੰਜ ਬੰਦੇ ਹੋਣ।
ਲਵਲੀ ਲਵਲੀ
ਇਹ ਤਿੰਨ ਤੇ ਮੈਂ ਚਿਹਰੇ ਜਾਣਦਾ ਵਾਂ ਜਿਹੜੇ ਉਸੇ ਮੀਟਿੰਗ ਦੇ ਹਾਜ਼ਰ ਸੀਗੇ। ਤੁਹਾਡੇ ਵੱਲੋਂ ਜਿਹੜੇ ਡਾਕਟਰ ਸਾਹਿਬ ਪੇਸ਼ ਹੋਏ, ਡਾਕਟਰ ਬਲਵਿੰਦਰ ਸਿੰਘ, ਉਹ ਕਹਿੰਦੇ ਸਨ ਸਾਇਲਸ ਥੈਲਿਸਿਸ ਥੈਲਿਸਿਸ ਕੈਂਸਰ ਦਾ ਕਾਰਕ ਹੈ।
ਥੈਲੇਸਿਸ, ਕੈਂਸਰ ਦਾ ਜਿਹੜਾ ਸੋਰਸ ਹੈ
ਅਸੀਂ DSP ਸਾਹਿਬ ਸਾਰੇ ਇਸ ਗੱਲ ਨੂੰ ਮੰਨਦੇ ਆ ਵੀ ਥੈਲਿਸਿਸ ਨਾਲ ਕੈਂਸਰ ਹੁੰਦਾ ਹੈ। ਉਹ ਪਰ ਥੈਲਿਸਿਸ ਪਰਾਲੀ 'ਚ ਹੁੰਦਾ ਵੀ ਗੱਲ ਤੇ ਇਹ ਵੇ, ਥੈਲਿਸਿਸ ਪਰਾਲੀ 'ਚ ਹੁੰਦਾ ਹੀ ਨਹੀਂ।
ਉਦੋਂ
ਮੈਂ ਤੁਹਾਨੂੰ ਚੈਲੰਜ ਕਰਦਾ, ਕੋਈ ਇੱਕ ਬੰਦਾ ਸਾਬਤ ਕਰ ਦੇ ਪਰਾਲੀ ਥੈਲਿਸਿਸ ਹੁੰਦਾ, ਮੈਂ ਨੌਕਰੀ ਤੋਂ ਰਿਜ਼ਾਈਨ ਕਰ ਜਾਵਾਂਗਾ, ਪਰ ਗੁੰਮਰਾਹ ਨਾ ਕਰੋ ਪਲੀਜ਼।
ਸਰ, ਨੇਪੀਅਰ ਗ੍ਰਾਸ ਪਹਿਲਾਂ ਸੀਗਾ, ਹੁਣ ਕਿਉਂ ਕੱਢ?
ਮੇਰੀ ਗੱਲ ਸੁਣ ਯਾਰ, ਮੈਂ ਚਾਰ ਪੰਜ ਕੇ ਤੇਰੀ ਗੱਲ ਦਾ ਜਵਾਬ ਦੇਵਾਂਗਾ ਸਾਰੇ ਦਾ, ਮੈਂ ਇੱਥੇ ਕਦੇ ਨਹੀਂ ਜਾਂਦਾ।
ਹਰਮੇਲ।
ਤੁਸੀਂ ਮੈਨੂੰ ਘੰਟਾ, 2 ਘੰਟੇ, 4 ਘੰਟੇ ਖੜਾ ਕਰ ਲਓ, ਤੁਸੀਂ ਸਵਾਲ ਕਰੀਏ ਮੈਂ ਜਵਾਬ ਦੇਈ ਜਾਵਾਂ।
ਹੁਣ ਇਹਨਾਂ ਦੇ ਨਾਲ ਨਹੀਂ ਕੁੱਤੇ ਹੈਗੇ।
ਕਿੱਥੇ ਕਿੰਨਾ ਕੈਂਸਰ ਹੁੰਦਾ ਵੇ, ਉਹਦੇ ਤੱਥ ਸਾਨੂੰ ਨਹੀਂ ਦੱਸੇ ਗਏ। ਕੋਈ ਉਹਦੀ ਅਥੈਂਟਿਕ ਰਿਪੋਰਟ ਨਹੀਂ ਆਈ, ਸਾਇੰਟੀਫਿਕ ਰਿਪੋਰਟ ਨਹੀਂ ਆਈ ਵੀ ਪਰਾਲੀ ਨੂੰ ਇੱਥੇ ਪਾਉਣ ਨਾਲ ਕੀ ਸਿੱਟੇ ਨੁਕਸਾਨ ਹੁੰਦੇ ਨੇ। ਚੌਥਾ ਇਹਨਾਂ ਨੇ ਗੱਲ ਕੀਤੀ ਘੁੰਗਰਾਲੀ ਰਾਜਪੂਤਾਂ ਦੇ ਪਲਾਂਟ ਦੀ। ਠੀਕ ਹੈ ਜੀ, ਇਹੋ ਹੀ ਸੀ ਆਪਣਾ ਕਿ ਹੋਰ ਵੀ ਕੋਈ ਪੁਆਇੰਟ?
ਬਸ ਇਹੀ ਹੈ।
ਹਾਂ, ਹੁਣ ਮੈਂ ਕੱਲਾ ਕੱਲਾ ਤੁਹਾਨੂੰ ਪੁਆਇੰਟ ਦੇ ਉੱਤੇ ਇਹਦਾ ਦੱਸਦਾ ਵਾਂ ਜੋ ਇਹਨਾਂ ਨੇ ਗੱਲਾਂ ਕੀਤੀਆਂ। ਇਹ ਗੱਲ ਮੰਨਦੇ ਹੋ ਲక్ష్ਮਣ ਸਿੰਘ ਜੀ ਵੀ ਕੋਈ ਸਰਟੀਫਾਈਡ ਰਿਪੋਰਟ ਨਹੀਂ ਹੈਗੀ ਇਸ ਇੰਡਸਟਰੀ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਰਿਗਾਰਡਿੰਗ ਕੈਂਸਰ, ਹੈ ਨਾ ਜੀ? ਆਪਣਾ ਇਹੋ ਹੀ ਤਰਕ ਸੀਗਾ ਜੀ। ਜੀ ਨਹੀਂ, ਮੇਰੀ ਬੇਨਤੀ ਸੁਣੋ ਨਾ।
SDM ਸਾਹਿਬ, ਤੁਸੀਂ ਆਪਣੀ ਗੱਲ ਨੂੰ ਕੰਟੀਨਿਊ ਰੱਖੋ।
ਮੈਂ ਵੇਖੋ ਜੋ ਤੁਸੀਂ ਕਿਹਾ ਨਾ ਲక్ష్ਮਣ, ਵੇਖੋ ਆਪਾਂ ਇਹ ਸਾਰੇ ਨਗਰ ਬੈਠਾ ਵੇ, ਇਹਨਾਂ ਨੂੰ ਵੀ ਤਰਕ ਨਾਲ ਗੱਲ ਮੈਂ ਕਰਾਂਗਾ।
ਨਹੀਂ ਸਾਹਿਬ,
ਦੇਖੋ, ਮੈਂ ਕੋਈ ਉਹੀ ਗੱਲ ਨਹੀਂ ਕਰਾਂਗਾ।
ਇਸ ਤਰ੍ਹਾਂ ਗੱਲ ਹੈ ਕਿ ਇੱਕ ਮੈਂ ਕਿਹਾ ਜੀ, ਬਿਲਕੁਲ ਲੋਕਾਂ ਦੇ ਵਿੱਚ ਹਰ ਵਾਰ ਕਿਹਾ, ਪਰ ਜੇ ਤੁਸੀਂ ਮੇਰੇ ਤੋਂ ਨਾਲ ਦੀ ਨਾਲ ਜਵਾਬ
ਤੁਸੀਂ ਇਹ ਕਿਹਾ, ਮੇਰੀ ਬੇਨਤੀ ਸੁਣੋ ਸਿਰਫ ਵੀ ਕੋਈ ਸਰਟੀਫਿਕੇਟ ਹਰ ਮੇਰੀ ਸੁਣੋ ਨਾ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ।
ਲਵੋਗੇ ਨਾ, ਉਹ ਨਹੀਂ ਦਿੱਤੇ ਜਾ ਸਕਣੇ।
ਨਹੀਂ ਨਹੀਂ, ਮੈਂ ਨਾ ਜਵਾਬ ਦੀ ਗੱਲ ਕਰ, ਮੈਂ ਸਿਰਫ ਇੰਨੀ ਗੱਲ ਕਹੀ ਸੀ
ਕੋਈ ਨਹੀਂ, ਤੁਸੀਂ ਆਪਣੀ ਗੱਲ ਨੂੰ ਕੰਟੀਨਿਊ ਰੱਖੋ,
ਆਪਾਂ ਆਪਣੀ ਗੱਲ ਰੱਖੀਏ।
ਤੁਸੀਂ ਆਪਣੀ ਗੱਲ ਰੱਖੋ।
ਬਈ ਕੋਈ ਸਾਇੰਟੀਫਿਕ ਰਿਪੋਰਟ ਨਹੀਂ ਹੈਗੀ ਬਈ ਇਹ ਚ ਕੈਂਸਰ ਹੈ ਕਿ ਨਹੀਂ ਹੈ। ਮੇਰੀ ਇੱਕ ਬੇਨਤੀ ਹੈ, ਜਿਹੜੀ ਆਪ ਜੀ ਦੀ ਬੇਟੀ ਨੇ ਰਿਸਰਚ ਕੀਤੀ ਬਰਸੀਨ ਤੇ, ਉਹ ਚ ਕੈਂਸਰ ਹੈਗਾ, ਉਹ ਕਿਤੋਂ ਸਰਟੀਫਾਈਡ ਹੈ? ਤੁਸੀਂ ਇਹਨਾਂ ਨੂੰ ਇੰਨੀ ਠੋਕ ਵਜਾ ਕੇ ਕਹਿੰਦੇ ਪਏ ਤੁਹਾਡੀ ਬੇਟੀ ਨੇ ਰਿਸਰਚ ਕੀਤੀ, ਉਹ ਚ ਕੈਂਸਰ ਹੈਗਾ, ਉਹ ਕਿਤੋਂ ਸਰਟੀਫਾਈਡ ਹੈਗੀ ਹੈ?
ਸਰ, ਨੇਪੀਅਰ ਗ੍ਰਾਸ ਦਾ
ਇੱਕ ਮਿੰਟ,
ਯਾਰ ਇੱਕ ਮਿੰਟ ਪਲੀਜ਼, ਤੇ
ਪਹਿਲਾਂ ਪਾਇਆ ਸੀ।
2 ਮਿੰਟ ਜੀ।
ਜਿਹਨੂੰ ਗੱਲ ਕੀਤਾ ਨੂੰ ਜਵਾਬ ਲੈ ਲੈਂਦੇ ਨੇ ਪਲੀਜ਼।
ਇਸ ਤਰ੍ਹਾਂ ਦੀ ਗੱਲ,
ਮੈਂ ਬੜੇ ਆਰਾਮ ਨਾਲ
ਰਿਸਰਚ ਪੇਪਰ ਦੇ ਦਿੱਤਾ। ਰਿਸਰਚ ਪੇਪਰ ਨੂੰ ਜੋ ਉਹਨਾਂ ਨੇ ਖੋਜ ਕੀਤੀ, ਰਿਸਰਚ ਪੇਪਰ ਸਰਕਾਰ ਦੇ ਸਨਮੁਖ ਰੱਖਤਾ, ਤੇ ਅੱਗੇ ਸਰਕਾਰ ਦੀ ਡਿਊਟੀ ਆ ਉਹਨੂੰ ਝੁਠਲਾਵੇ। ਜੇ ਹੁਣ ਮੈਂ ਕਹਿੰਦਾ ਵੀ ਗਲਤ, ਬਿਲਕੁਲ ਨਹੀਂ। ਉਹ ਰਿਸਰਚ ਪੇਪਰ ਨੂੰ ਝੁਠਲਾਉਣਾ ਸਰਕਾਰ ਦਾ ਕੰਮ ਹੈ। ਸਰਕਾਰ ਬੁਲਾਵੇ ਬੇਟੀ ਨੂੰ, ਉਹਨੂੰ ਦੱਸੇ ਵੀ ਲਿਆ ਵੀ ਜਿਸ ਤੂੰ ਖੋਜ ਕੀਤੀ ਹੈ ਤੇ ਤੇਰਾ ਰਿਸਰਚ ਪੇਪਰ ਜੇ ਸਾਡੇ ਸਾਹਮਣੇ ਸਿੱਧ ਕਰ, ਤਾਂ ਹੀ ਹੋਊਗਾ।
ਮੈਂ ਇੱਕ ਬੇਨਤੀ ਕਰਾਂਗਾ, ਉਹ ਬੇਟੀ ਠੀਕ ਹੈ, ਠੀਕ ਹੈ, ਮੈਂ
ਸਰਕਾਰ ਇਸ ਨੂੰ ਝੁਠਲਾਵੇ ਜੀ, ਸਰਕਾਰ ਝੁਠਲਾਵੇ ਇਸ ਨੂੰ।
ਨਹੀਂ, ਕੋਈ ਨਹੀਂ ਸਰ।
ਬੇਨਤੀ ਕਰਾਂਗਾ, ਉਹ ਬੇਟੀ ਨੂੰ ਤੁਸੀਂ ਕਾਈਂਡਲੀ ਮੇਰੇ ਆਫਿਸ ਆਪ ਨਾਲ ਲੈ ਕੇ ਆਇਓ। ਮੈਂ ਸਮਝਣ ਦੀ ਕੋਸ਼ਿਸ਼ ਕਰਾਂ ਵਾਕਈ ਉਹ 'ਚ ਕੁਝ ਗਲਤ ਹੈ ਤਾਂ ਕਿ ਮੈਂ ਉਹਦਾ ਪੱਖ ਸਰਕਾਰ ਕੋਲ ਰੱਖ ਸਕਾਂ ਵੀ ਵਾਕਈ ਉਹਦੇ 'ਚ ਕੁਝ ਬਰਸੀਨ 'ਚ ਕੋਈ ਕੈਂਸਰ ਹੁੰਦਾ। ਜੇ ਹੁੰਦਾ ਤਾਂ ਸਰਕਾਰ ਨੂੰ ਵਿਖਾ ਕੇ ਵੀ ਇਹ ਬੇਟੀ ਨੇ ਰਿਸਰਚ ਕੀਤੀ ਹੈ ਤੇ ਇਹ 'ਚ ਕੈਂਸਰ ਹੈਗਾ, ਠੀਕ ਹੈ ਨਾ? ਫਿਰ ਹੀ ਬਾਕੀ ਜਿਹੜੀ ਬਰਸੀਨ ਦੀ ਰਿਸਰਚ ਜਿਹੜੀ ਕਰਨੀ ਹੁੰਦੀ ਹੈ ਨਾ, ਉਹ MSc BSc agriculture ਨੇ ਕਰਨੀ ਹੁੰਦੀ ਹੈ, ਵੈਟਰਨਰੀ ਡਾਕਟਰ ਨੇ ਨਹੀਂ ਕਰਨੀ ਹੁੰਦੀ। ਚਲੋ ਜੇ ਤੁਸੀਂ ਕੀਤੀ ਹੈ, ਬੇਟੀ ਨੇ ਐਫਰਟਸ ਕੀਤੇ ਹੈ, ਤੁਸੀਂ ਵਿਖਾਓ, ਆਪਾਂ ਸਰਕਾਰ ਦੇ ਰੱਖਦੇ ਆ। ਤੁਸੀਂ ਗੱਲ ਕੀਤੀ
ਬਾਜਰੇ।
ਇੱਥੇ ਜਿਹੜੀ ਮੀਟਿੰਗ ਹੋਈ ਹੈ, ਉਹ ਚ ਕੈਂਸਰ ਹੁੰਦਾ, ਰਿਪੋਰਟ ਜਨਤਕ ਕਰੋ। ਤੁਹਾਡੇ ਚੋਂ ਹਰਮੇਲ, ਕੁਲਵਿੰਦਰ, ਲਵਲੀ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀਗੇ।
ਲਵਲੀ।
ਸ਼ਾਇਦ ਹੋਰ ਵੀ ਕੁਝ ਚਾਰ ਪੰਜ ਬੰਦੇ ਹੋਣ। ਇਹ ਤਿੰਨ ਤੇ ਮੈਂ ਚਿਹਰੇ ਜਾਣਦਾ ਵਾਂ ਜਿਹੜੇ ਉਸੇ ਮੀਟਿੰਗ ਦੇ ਹਾਜ਼ਰ ਸੀਗੇ। ਤੁਹਾਡੇ ਵੱਲੋਂ ਜਿਹੜੇ ਡਾਕਟਰ ਸਾਹਿਬ ਪੇਸ਼ ਹੋਏ, ਡਾਕਟਰ ਬਲਵਿੰਦਰ ਸਿੰਘ, ਉਹ ਕਹਿੰਦੇ ਸਨ ਸਾਇਲਸ ਥੈਲਿਸਿਸ।
ਥੈਲੇਸਿਸ। ਕੈਂਸਰ ਦਾ ਜਿਹੜਾ ਸੋਰਸ ਹੈ।
ਥੈਲਿਸਿਸ ਕੈਂਸਰ ਦਾ ਕਾਰਕ ਹੈ। ਅਸੀਂ DSP ਸਾਹਿਬ ਸਾਰੇ ਇਸ ਗੱਲ ਨੂੰ ਮੰਨਦੇ ਆ ਵੀ ਥੈਲਿਸਿਸ ਨਾਲ ਕੈਂਸਰ ਹੁੰਦਾ ਹੈ। ਉਹ ਪਰ ਥੈਲਿਸਿਸ ਪਰਾਲੀ 'ਚ ਹੁੰਦਾ ਵੀ ਹੁੰਦਾ, ਗੱਲ ਤੇ ਇਹ ਵੇ, ਥੈਲਿਸਿਸ ਪਰਾਲੀ 'ਚ ਹੁੰਦਾ ਹੀ ਨਹੀਂ।
ਉਦੋਂ
ਮੈਂ ਤੁਹਾਨੂੰ ਚੈਲੰਜ ਕਰਦਾ, ਕੋਈ ਇੱਕ ਬੰਦਾ ਸਾਬਤ ਕਰ ਦੇ ਪਰਾਲੀ ਥੈਲਿਸਿਸ ਹੁੰਦਾ, ਮੈਂ ਨੌਕਰੀ ਤੋਂ ਰਿਜ਼ਾਈਨ ਕਰ ਜਾਵਾਂਗਾ, ਪਰ ਗੁੰਮਰਾਹ ਨਾ ਕਰੋ ਪਲੀਜ਼।
ਸਰ, ਨੇਪੀਅਰ ਗ੍ਰਾਸ ਪਹਿਲਾਂ ਸੀਗਾ, ਹੁਣ ਕਿਉਂ ਕੱਢ ਦਿੱਤਾ?
ਮੇਰੀ ਗੱਲ ਸੁਣ ਯਾਰ।
ਹਰਮੇਲ।
ਮੈਂ ਚਾਰ ਪੰਜ ਕੇ ਤੇਰੀ ਵੀ ਗੱਲ ਦਾ ਜਵਾਬ ਦੇਵਾਂਗਾ ਸਾਰੇ ਦਾ। ਮੈਂ ਇੱਥੇ ਕਿਤੇ ਨਹੀਂ ਜਾਂਦਾ। ਤੁਸੀਂ ਮੈਨੂੰ ਘੰਟਾ, 2 ਘੰਟੇ, 4 ਘੰਟੇ ਖੜਾ ਕਰ ਲਓ, ਤੁਸੀਂ ਸਵਾਲ ਕਰੀਏ, ਮੈਂ ਜਵਾਬ ਦੇਈ ਜਾਵਾਂਗਾ ਜਿੰਨਾ ਕੁ ਮੈਂ ਸਮਝ ਪਾਇਆ ਵਾਂ।
ਅਸਲ ਅਸੀਂ ਤਾਂ ਜਿੰਨੀ ਕੁ ਉੱਥੇ ਤੁਹਾਡੀਆਂ ਦੋਨਾਂ ਮੀਟਿੰਗਾਂ 'ਚ ਬੈਠ ਕੇ ਸਮਝੇ ਆ।
ਉਹ ਸੁਣ ਕੇ ਦੱਸਦੇ ਮੈਂ ਤੁਹਾਨੂੰ।
ਅਸੀਂ ਤੁਹਾਨੂੰ ਉਹ ਦੋਨੇ ਤਰ੍ਹਾਂ ਦੀ ਜਿਹੜੀ ਡਿਸਕਸ਼ਨ ਹੋਈ ਆ, ਸਿਰਫ ਉਹ ਸੁਣ ਕੇ ਅਸੀਂ ਦੱਸਦੇ ਹਾਂ ਜਿਹੜਾ ਥੈਲਸੇ ਦੀ SDM ਸਾਹਿਬ ਨਾਲ ਗੱਲ ਕੀਤੀ ਆ।
ਉਹਦੇ ਨਾਲ ਕੈਂਸਰ ਹੁੰਦਾ ਹੈ।
ਉਹ ਕੈਂਸਰ ਦਾ ਸੋਰਸ ਹੈ। ਇਹ ਲਾਸਟ ਇਹ ਗੱਲ ਆਈ ਸੀ ਵੀ ਜਿਹੜਾ ਅਸੀਂ ਪੈਸਟੀਸਾਈਡ ਪਾਉਂਦੇ ਆ, ਭਾਵੇਂ ਅਸੀਂ ਆਹ ਜੀਰੀ 'ਚ ਪਾਉਂਦੇ ਆ, ਭਾਵੇਂ ਬਰਸੀਨ ਤੇ ਆ ਹੁਣ ਥੋੜਾ ਪੈ ਗਿਆ, ਇਸ ਵਾਰ ਆਹ ਸੁੰਡੀ ਜਿਹੀ ਬੜੀ ਪਈ ਆ, ਉਹਤੇ ਵੀ ਮਾਰਦੇ ਆ। ਯੂਰੀਆ ਜਿਹੜੀ ਐਕਸੈਸ ਸਿੱਟਦੇ ਆ, ਉਹਦੇ ਨਾਲ ਪ੍ਰੋਬਲਮ ਆਉਂਦੀ ਆ। ਉਹਦਾ ਸਾੜੀਏ ਵੀ ਨਾ ਆ, ਦੂਜਾ ਵੀ ਨਾ ਕਰੀਏ ਜਿਹੜਾ ਖਾਣਾ, ਉਹਦੇ 'ਚ ਵੀ ਕੈਂਸਰ ਹੈ। ਮੈਂ ਕਹਿੰਦਾ ਹੁਣ ਮੈਂ ਵੀ ਤੁਹਾਡੇ 'ਚ ਹੀ ਯਾਰ।
ਇਹੋ ਹੀ ਕਣਕ ਅਸੀਂ ਖਾਂਦੇ ਆ।
ਸਾਨੂੰ ਜਿੰਨਾ ਮਰਜ਼ੀ ਇਹ ਕਰੀ ਜਾਣ ਐਗਰੀਕਲਚਰ ਵਾਲੇ ਬਈ ਯਾਰ ਯੂਰੀਆ ਘੱਟ ਪਾਓ। ਮੈਂ ਕਹਿੰਦਾ ਵਾ, ਅਸੀਂ ਕਹਿੰਦੇ ਝਾੜ ਨਹੀਂ ਹੁੰਦਾ ਪੂਰਾ ਜਿਹੜਾ।
ਆਪਾਂ ਹੱਸਦੇ ਆ। ਮੈਂ ਆਪਣੇ ਘਰੇ ਕਣਕ ਲਾਈ ਹੈ, ਮੇਰਾ 16 ਕੁਇੰਟਲ ਝਾੜ ਆ, ਮੈਂ ਯੂਰੀਆ ਨਹੀਂ ਪਾਈ, ਪਰ ਆਪਾਂ ਨਹੀਂ ਹਟਦੇ। ਜਿਵੇਂ DSP ਸਾਹਿਬ ਨੇ ਕਿਹਾ ਆਪਾਂ ਪਾਣਾ ਹੀ ਪਾਣਾ ਹੈ। ਥੈਲਿਸਿਸ ਕੈਂਸਰ ਦਾ ਕਾਰਕ ਹੈ, ਮੇਰੀ ਰਿਕਾਰਡਿੰਗ ਕਰੋ, ਮੈਨੂੰ ਜੇ ਗਲਤ ਹੈ ਸਾਬਤ ਗਲਤ ਕਰੋ। ਥੈਲਿਸਿਸ ਕੈਂਸਰ ਦਾ ਕਾਰਕ ਹੈ, ਥੈਲਿਸਿਸ ਦਾ ਕੈਂਸਰ ਹੁੰਦਾ ਹੈ, ਪਰ ਪਰਾਲੀ 'ਚ ਥੈਲਿਸਿਸ ਨਹੀਂ ਹੁੰਦਾ, ਬਾਜਰੇ 'ਚ ਥੈਲਿਸਿਸ ਨਹੀਂ ਹੁੰਦਾ, ਗੋਹੇ 'ਚ ਥੈਲਿਸਿਸ ਨਹੀਂ ਹੁੰਦਾ। ਇਸ ਕਰਕੇ ਇਸ ਪਲਾਂਟ 'ਚ ਕੈਂਸਰ ਨਹੀਂ ਹੈਗਾ। ਮੈਂ ਖੁੱਲੇ ਓਪਨ ਚੈਲੰਜ ਕਰਦਾ, ਕੋਈ ਬੰਦਾ ਤੁਹਾਡਾ ਆ ਕੇ ਕਹਿ ਦੇ। ਤੇ ਅੰਤ ਵਿੱਚ ਜਿਹੜੇ ਡਾਕਟਰ ਬਲਵਿੰਦਰ ਨੇ ਇਹ ਗੱਲ ਮੰਨ ਲਈ ਸੀ
ਵੀ ਥੈਲਸੇ ਨਹੀਂ ਹੈ ਇਹਦੇ 'ਚ।
ਇਹਦੇ ਵਿੱਚ ਥੈਲਿਸਿਸ ਨਹੀਂ ਹੈਗਾ। ਹਾਂ, ਥੈਲਿਸਿਸ ਕਾਰਕ ਜ਼ਰੂਰ ਹੈ ਕੈਂਸਰ ਦਾ, ਪਰ ਇਹਦੇ 'ਚ ਥੈਲਿਸਿਸ ਨਹੀਂ ਹੁੰਦਾ।
ਇਹ
ਨੰਬਰ 2, ਜਿਹੜੇ ਤੁਹਾਡੀ ਮੈਂ ਪੁਆਇੰਟ ਵਾਈਜ਼ ਗੱਲਾਂ ਦਾ ਲక్ష్ਮਣ ਸਿੰਘ ਜਵਾਬ ਦੇ ਰਿਹਾ ਵਾਂ। ਨੰਬਰ 3, ਤੁਸੀਂ ਗੱਲ ਕੀਤੀ ਜਿਹੜੀ ਉੱਥੇ ਘੁੰਗਰਾਲੀ ਫੈਕਟਰੀ ਦੀ ਗੱਲ, DSP ਸਾਹਿਬ ਨੇ ਪਹਿਲਾਂ ਹੀ ਕਿਹਾ ਵੇ, ਜਦੋਂ ਪੰਚ ਸਰਪੰਚ ਮਾਲਕਾਂ ਨਾਲ ਰਲ ਜਾਂਦੇ ਨੇ, ਠੱਗੀ ਠੋਰੀ ਮਾਰਨ ਲੱਗ ਪੈਂਦੇ ਨੇ, ਬੇਈਮਾਨ ਹੋ ਜਾਂਦੇ ਨੇ, ਵਿਕ ਜਾਂਦੇ ਨੇ, ਉਦੋਂ ਇਹ ਸਾਰੀਆਂ ਗੱਲਾਂ ਹੋਣੀਆਂ ਹੀ ਹੋਣੀਆਂ ਵੇ।
ਤੁਹਾਡਾ ਉੱਥੋਂ ਦਾ ਪੁਰਾਣੀ ਪੰਚਾਇਤ, ਸਰਪੰਚ, ਪੰਚ, ਵਾਟਐਵਰ ਜਿਹੜਾ ਵੀ ਉੱਥੇ ਹੈਗਾ ਸੀ, ਉਹ ਉਹਦੇ ਨਾਲ ਰਲਿਆ। ਗੱਲ ਅੜੀ ਹਰਮੇਲ ਦੀ ਠੀਕ ਹੈ, ਪਰ ਕੀ ਗਰੰਟੀ ਹੈ ਆਪਾਂ ਇਮਾਨਦਾਰ ਨਹੀਂ ਹੈਗੇ? ਆਪਾਂ ਰਲਾਂਗੇ ਨਹੀਂ ਨਾ ਰਲਾਂਗੇ ਤੇ ਜਦੋਂ ਰਲਾਂਗੇ ਨਹੀਂ, ਫਿਰ ਗਲਤ ਕੰਮ ਹੋਏਗਾ ਹੀ ਨਹੀਂ। ਗਲਤ ਕੰਮ ਤੇ ਉਦੋਂ ਹੋਏਗਾ ਨਾ ਜਦੋਂ ਉੱਥੇ ਵਰਤਿਆ ਕੀ ਜਾਣਾ ਸੀ? ਬਾਜਰਾ, ਪਰਾਲੀ। ਵਰਤਿਆ ਕੀ ਜਾ ਰਿਹਾ ਸੀ? ਸ਼ੀਰਾ, ਪ੍ਰੈਸ ਮਡ। ਜਦੋਂ ਪ੍ਰੈਸ ਮਡ ਅਸੀਂ ਓਪਨ ਚ ਲਿਆ ਕੇ ਰੱਖਤਾ, ਲక్ష్ਮਣ ਸਿੰਘ ਜੀ ਨੇ ਕਿਹਾ ਜਿਹੜਾ ਉਹਦਾ ਵੇਸਟ ਜਿਹੜੇ ਖੇਤ 'ਚ ਪਿਆ, ਉਹ ਖੇਤ ਤਬਾਹ ਹੋ ਗਿਆ, ਬੰਜਰ ਹੋ ਗਿਆ। ਇਹੋ ਗੱਲ ਕਹੀ ਨਾ ਇਹਨਾਂ ਨੇ। ਉੱਥੇ ਪ੍ਰੈਸ ਮਡ ਯੂਜ਼ ਹੀ ਨਹੀਂ ਸੀ ਹੋਣਾ, ਆਪਾਂ ਗਲਤ ਯੂਜ਼ ਕੀਤਾ। ਇਹ ਤੁਸੀਂ ਵੀ ਗੱਲ ਕਹਿੰਦੇ, ਇਸ ਗੱਲ ਨੂੰ ਐਡਮਿਟ ਕਰਦੇ ਹਾਂ ਆਪਾਂ। ਉੱਥੇ ਪ੍ਰੈਸ ਮਡ ਉਹਨਾਂ ਨੂੰ 10 ਲੱਖ ਰੁਪਏ ਜੁਰਮਾਨਾ ਇਸੇ ਗੱਲ ਦਾ ਹੋਇਆ।
ਥੋੜੀ ਜਿਹੀ ਮੈਂ ਗੱਲ ਐਡ ਕਰਨੀ ਚਾਹਨਾ। ਨਹੀਂ, ਕੋਈ ਨਹੀਂ, ਮੈਂ ਤਾਂ ਵੈਸੇ ਹੀ। ਉਹਦੇ ਜਿਹੜੇ ਐਗਰੀਕਲਚਰ ਚੀਫ ਸਾਹਿਬ ਬੈਠੇ ਸੀ ਲੁਧਿਆਣੇ ਵਾਲੇ ਪੰਜਾਬ ਦੇ, ਮੈਂ ਉਹਨਾਂ ਨੂੰ ਤੁਹਾਡੇ ਤੋਂ ਬਾਹਰ ਆ ਕੇ ਵੀ ਕੁਐਸਚਨ ਕੀਤਾ ਵੀ ਉੱਥੇ ਉਹ ਜਿੱਥੇ ਕਦੇ ਵੀ ਫਸਲ ਨਹੀਂ ਹੋਈ ਹੈ, ਕਲਰ ਬਣ ਗਈ, ਵੀ ਉਹ ਦੱਸ। ਉਹ ਚੀਫ ਐਗਰੀਕਲਚਰ ਅਫਸਰ ਨੇ ਮੀਟਿੰਗ 'ਚ ਵੀ ਕਿਹਾ, ਜਦੋਂ ਐਕਸੈਸ ਪਾਣੇ ਆ ਉਦੋਂ ਕਲਰ ਬਣਦੀ, ਕਹਿੰਦਾ ਨਹੀਂ ਤਾਂ ਉੱਥੋਂ ਲੋਕੀ ਮੰਗ ਕੇ ਲੈ ਕੇ ਜਾਂਦੇ ਆ।
ਜ਼ਰੂਰਤ ਤੋਂ ਜ਼ਿਆਦਾ ਮੰਗ ਕੇ ਲੈ ਕੇ ਜਾਂਦੇ। ਕਿੱਲੇ 'ਚ ਪੈਣੀ ਤੇ ਹੈਗੀ ਏ ਇੱਕ ਟਰੱਕ ਸੀਰਾ, ਜਿਹੜਾ ਉਹਦਾ ਵੇਸਟ ਬਚਿਆ। ਜਿਵੇਂ ਯੂਰੀਆ ਆਪਾਂ ਨੂੰ 3 ਕੁਇੰਟਲ ਕਹਿੰਦੇ, ਤਾਂ ਦੋ ਤੋਂ ਢਾਈ ਆਪਾਂ ਪਾਣਾ, 6 ਪਾ ਦੇ ਜਾਂ ਬੋਰੇ, ਮੇਰੀ ਫਸਲ ਝਾੜ 20 ਤੋਂ 30 ਕੁਇੰਟਲ ਹੋ ਜਾਏ।
ਦੋ।
ਇੱਥੇ ਹੀ ਲਾਲਚ ਉੱਥੇ ਵੀ ਵੱਧ ਗਿਆ ਵੀ ਇੱਕ ਟਰੱਕ ਪਾਣਾ ਝਾੜ 22 ਕੁਇੰਟਲ ਆਉਂਦਾ, ਪਾ ਦੇ ਤਿੰਨ ਚਾਰ ਟਰੱਕ, ਝਾੜ 40 ਕੁਇੰਟਲ ਪਹੁੰਚ ਜੂ ਤੇ 30 ਕੁਇੰਟਲ ਪਹੁੰਚ ਜਾਂ 25 ਪਹੁੰਚ ਜੂ। ਉਹ ਐਕਸੈਸ ਤੇ ਰੋਟੀ ਵੀ ਤੁਸੀਂ ਚਾਰ ਦੇ ਹੱਥ ਖਾ ਲਓ, ਮਰ ਜਾਓਗੇ ਬੰਦਾ। ਦੋ ਚਮਚੇ ਘਿਓ ਖਾ ਲਓ, ਬੜੀ ਵਧੀਆ ਹੁੰਦਾ, ਸਿਹਤ ਖਿਲਦੀ ਹੈ। ਤੇ ਦੋ ਕੌਲੀਆਂ ਘਿਓ ਪੀ ਲਓ ਤੇ ਮਰੋਗੇ ਮਰਗਾ, ਹਾਰਟ ਅਟੈਕ ਹੋਣਾ ਹੀ ਹੋਣਾ। ਐਕਸੈਸ ਤੇ ਹਰ ਚੀਜ਼ ਮਾੜੀ ਹੈ। ਜਦੋਂ ਉੱਥੇ ਸੀਰੇ ਦਾ ਆਪਾਂ ਇੱਕ ਟਰੱਕ ਪਾਣਾ ਸੀ, ਕਿੱਲੇ ਮਗਰ ਅਸੀਂ ਪਾਤੇ ਚਾਰ ਟਰੱਕ, ਛੇ ਟਰੱਕ, ਤੇ ਫਿਰ ਤਾਂ ਮੇਰੇ ਯਾਰੋ ਨੁਕਸਾਨ ਤੇ ਹੋਣਾ ਹੀ ਹੋਣਾ। ਇੰਨੀ ਕੁ ਤਾਂ ਗੱਲ ਆਪਾਂ ਨੂੰ ਸਮਝਣੀ ਪੈਣੀ ਹੈ। ਕੋਈ ਹਾਰਟ ਦੀ ਗੋਲੀ, ਬੀਪੀ ਦੀ ਗੋਲੀ, ਕੁਛ ਹੀ ਦਵਾਈ ਖਾਂਦੇ ਆ, ਸ਼ੂਗਰ ਦੀ ਗੋਲੀ, ਕੋਈ ਵੀ ਨੀਂਦ ਦੀ ਗੋਲੀ ਇੱਕ ਖਾਂਦੇ ਆ ਤੇ ਨੀਂਦ ਆਊਗੀ। ਜੇ ਨੀਂਦ ਦੇ ਗੋਲੀ 10 ਖਾ ਲਓ ਤਾਂ ਫਿਰ ਪਰ ਸਦਾ ਲਈ ਨੀਂਦ ਆ ਜਾਊਗੀ, ਫਿਰ ਸਦਾ ਲਈ ਨੀਂਦ ਆਊਗੀ। ਉਦਾਂ ਹੀ ਜ਼ਮੀਨ ਦਾ ਹਾਲ ਹੈ। ਇੱਕ ਟਰੱਕ ਜੋ ਆਪਾਂ ਪਾਣਾ ਸੀ ਸੀਰਾ, ਹੀ ਪਾਤੇ ਚਾਰ ਟਰੱਕ, ਤਾਂ ਸਦਾ ਲਈ ਜ਼ਮੀਨ ਕਲਰ ਖਰਾਬ ਹੀ ਹੋਣੀ ਹੈ। ਆਪਾਂ ਲੋਕ ਹੀ ਲਾਲਚ ਕਰਦੇ ਨਾ ਵੀ ਫਸਲ ਰਾਤੋਂ ਰਾਤ ਹੋ ਜਾਏ, ਜ਼ਿਆਦਾ ਹੋ ਜਾਏ। ਵਿਕੇ ਵੀ ਆਪਾਂ ਲੋਕ, ਸਾਡੇ ਤੋਂ ਵੀ ਸਾਡਾ ਭਰਾ ਵਿਕਿਆ ਹੋਏਗਾ।
ਸਰ,
ਸੀਰਾ ਉਹਨੇ ਯੂਜ਼ ਕਰਨ ਦੀ ਪਰਮਿਸ਼ਨ ਦਿੱਤੀ।
ਬੇਨਤੀ ਕਰਦੇ, ਮੰਨ ਲਓ ਵਿਕ ਗਿਆ, ਮੈਂ ਵਿਕ ਗਿਆ ਮੰਨ ਲਓ।
ਜੀ।
ਇਹਨੂੰ ਸਜ਼ਾ ਕਾਹਦੀ ਨਹੀਂ ਦਿੱਤੀ ਮਹਿਕਮੇ ਨੇ? ਇੰਨੇ ਲੋਕ ਇੰਨਾ ਜਦੋਂ ਹੈਰਾਨ ਹੋਏ, ਭੁੱਖੇ ਮਰੇ, ਉਹਨੂੰ ਸਜ਼ਾ ਤਾਂ
ਧਰਨਾ ਤੇ ਇਹ ਲੱਗਣਾ ਚਾਹੀਦਾ ਸੀ।
ਤੇ ਹੁਣ ਮੈਂ ਤੈਨੂੰ ਇੱਕ ਦੱਸਾਂ।
ਰੁਪਏ ਧਰਨਾ ਤੇ ਇਹ ਲੱਗਣਾ ਚਾਹੀਦਾ ਜਿਹੜੇ ਵਿਕੇ ਜਾਂ ਜਿਨ੍ਹਾਂ ਨੇ ਖਰੀਦਿਆ, ਉਹਨਾਂ ਨਾਲ ਹੋਰ ਕਾਰਵਾਈ ਹੋਵੇ।
ਨਹੀਂ ਸਰ। ਤੁਹਾਡੇ ਧਰਨੇ ਨਾਲ ਇਹ ਗੱਲ ਪਲੱਸ ਹੋਈ ਆ।
ਦੇਖੋ ਜੀ, ਕੀ ਗਲਤ ਹੈ ਸਹੀ ਹੈ?
ਮੈਂ ਇੱਕ ਮਿੰਟ, ਮੈਂ ਰੂਪੇ ਮੈਂ ਤੇਰੀ ਗੱਲ ਦੀ ਤਾਇਦ ਕਰਦਾ। ਜੇ ਤੁਸੀਂ ਰੌਲਾ ਪਾਇਆ, ਤੁਹਾਡੇ ਧਰਨੇ ਨਾਲ ਇਹ ਗੱਲ ਪੱਕੀ ਹੋ ਗਈ। ਪਹਿਲਾਂ ਇਹਨਾਂ ਦਾ ਸੀ ਗੋਲ ਸਿਸਟਮ ਚੱਲ ਰਿਹਾ ਵੀ ਪ੍ਰੈਸ ਮੱਡ ਵੀ ਵਰਤ ਸਕਦਾ, ਰਲ ਮਿਲ ਕੇ ਚਲਾਈ ਜੋ।
ਰਲ ਮਿਲ ਕੇ ਚਲਾਈ ਜਾਓ,
ਨਹੀਂ ਲੰਬੜਦਾਰ ਵੀ ਵਿਕ ਗਏ ਆਪਣੇ ਉਧਰੋਂ, ਅੱਖਾਂ ਸਾਰੇ ਪਾਸੇ ਅੱਖਾਂ ਮੀਟੀਆਂ ਗਈਆਂ।
ਸਰਪੰਚ ਵੀ ਗਿਆ ਤੇ ਮਾਲਕ ਵੀ।
ਤੁਹਾਡੇ ਯਾਰ ਧਰਨੇ ਵਾਲੀ ਗੱਲ ਤਾਂ ਪੱਕੀ ਹੋ ਗਈ ਆ, ਹੁਣ ਦੁਬਾਰਾ ਵੀ ਪ੍ਰੈਸ ਮੱਡ ਵਰਤੀ ਵੀ ਕੋਈ ਨਹੀਂ।
ਪ੍ਰੈਸ ਮੜ ਜਿੱਥੇ ਜਾਏਗਾ ਨਾ, ਆਪਾਂ ਪਤਾ ਯਾਰ ਸ਼ਰਾਬ ਦੀ ਫੈਕਟਰੀ ਲਾਗੇ ਵੀ ਲੰਘ ਜਾਂਦੇ ਆ ਨਾ, ਜਾਂ ਗੰਨੇ ਦੀ ਫੈਕਟਰੀ ਲਾਗੇ ਹੋ, ਬਦਬੂ ਆਉਂਦੀ ਹੈ, ਆਪਾਂ ਨੂੰ ਪਤਾ ਸਾਰਿਆਂ ਨੂੰ ਆਉਂਦੀ ਹੈ।
ਮੈਂ ਇੱਕ ਮਿੰਟ, ਮੈਂ ਤੁਹਾਨੂੰ ਇਹ ਗੱਲ ਜਾਣੀ ਤੁਹਾਡੀ ਵਰਡਿੰਗ ਸੀਗੀ ਨਾ ਤਾਂ ਸਾਡਾ ਕਿਸੇ ਦਾ ਕੋਈ ਦਿਮਾਗ ਖਰਾਬ ਸੀਗਾ, ਇੱਕ ਆਪਾਂ ਪਿਆਰ ਨਾਲ ਗੱਲ ਕਰਦੇ ਆ।
ਹਾਂ ਹਾਂ ਹਾਂ, ਕੋਈ ਗੱਲ ਨਹੀਂ ਯਾਰ,
ਤੁਸੀਂ ਇਹ ਗੱਲ ਕਹੀ ਦੀ, ਕਹਿੰਦਾ ਵੀ ਜਦ ਉੱਥੇ ਆ ਕੇ ਘੁੰਗਰਾਲੀ ਵਾਲਿਆਂ ਨੇ ਨਾ ਆ ਕੇ ਠੁਰਾਂ ਲਾਈਆਂ ਆ, ਇਹਨਾਂ ਨੇ ਸਾਨੂੰ ਚੱਕ ਲਿਆ, ਸਾਰੇ MLA ਲੈ ਗਏ, ਤੁਹਾਡੇ ਨਾਲ ਪ੍ਰਸ਼ਾਸਨ ਸੀਗਾ ਰਾਓ ਜੀ। ਫੇਰ ਜਦ ਉੱਥੇ ਉਹ ਕਿਹਾ ਵੀ ਜਦ ਉਹਦੇ ਆ ਕੇ ਜੇ ਆਪਾਂ ਗੱਲ ਕਰਦੇ ਸੀ ਬੈਠੇ ਉਹਨਾਂ ਦੇ ਕੰਗਾਂ ਦੇ ਘਰੇ, ਉਹ ਕਹਿੰਦਾ ਵੀ ਜੇ ਤੁਹਾਡੀ ਚਾਹੇ ਬੰਦ ਹੋਵੇ ਨਾ ਹੋਵੇ, ਜਾਂ ਮੰਨ ਲਓ ਉੱਥੇ ਆਪਾਂ ਬੈਠੇ ਸੀ, ਹਾਂ ਵੀ ਤੁਹਾਡੀ ਚੱਲੇ ਨਾ ਚੱਲੇ, ਇਹਨਾਂ ਦੀ ਬੰਦ ਕਰਨੀ, ਤੁਸੀਂ ਆਪਣੇ ਆਪ ਹੀ ਬਾਰਡਰ ਕਹੀ ਸੀ।
ਤੁਹਾਡੀ ਚੱਲਣ ਚਲੋ ਉਹਨਾਂ ਦੀ ਬੰਦ ਹੋ ਜਾਂਦੀ, ਤੁਹਾਡੀ ਬੰਦ ਹੋ ਜਾਂਦੀ। ਬਿਲਕੁਲ।
ਉਹਨਾਂ ਨੇ ਆ ਕੇ ਸਾਨੂੰ ਅਵੇਅਰਨੈਸ ਕੀਤਾ ਵੀ ਅਸੀਂ ਮਰ ਗਏ, ਅਸੀਂ ਖਾ ਲਏ, ਸਾਡੇ ਨਾਲ ਆਹ ਹੋ ਗਿਆ, ਅਸੀਂ ਤਾਂ ਇੱਧਰ ਉਤਰ
ਕੁਲਵਿੰਦਰ ਸਿੰਘ ਜੀ, ਮੈਂ ਗਲਤ ਕਿਤੇ ਕਿਤੇ ਨਹੀਂ ਭੱਜਦਾ। ਮੈਂ ਜਿਹੜੀ ਗੱਲ ਕਹੀ ਉਹ ਮੈਂ ਕਹੀ ਹੈ। ਮੈਂ ਕਿਹਾ ਤੁਹਾਡੀ ਚੱਲੇ ਨਾ ਚੱਲੇ, ਉਹਦੀ ਬੰਦ ਕਰਾ ਦਿੱਤੀ ਤੁਸੀਂ। ਬਿਲਕੁਲ ਇਹ ਗੱਲ ਕਹੀ ਸੀ। ਕਿਉਂ
ਨਹੀਂ, ਉਹ ਸਾਡਾ ਗਦਾਰੀ ਕਰਕੇ ਉਹ ਸਾਰਾ ਪੰਜਾਬ ਖੜਾ ਕਰਕੇ।
ਕਿਉਂ? ਨਹੀਂ ਨਹੀਂ, ਕਿਉਂ?
ਨਹੀਂ ਨਹੀਂ
ਨਹੀਂ ਨਹੀਂ, ਗੱਦਾਰੀ ਨਹੀਂ। ਕਿਉਂ ਕਹੀ ਸੀ ਗੱਲ? ਕਿਉਂਕਿ ਉਹ ਜਿਹੜਾ ਰਾਅ ਮਟੀਰੀਅਲ ਯੂਜ਼ ਕਰ ਰਹੇ ਸਨ ਉਹ ਗਲਤ ਸੀਗਾ। ਉਹਨਾਂ ਨੇ ਆਪਣਾ ਰਾਅ ਮਟੀਰੀਅਲ ਠੀਕ ਕਰ ਲਿਆ।
ਉਹਨਾਂ ਨੇ ਆਪਣਾ ਜਿੰਨਾ ਕੁ ਉਹਨੂੰ ਠੀਕ ਲੱਗਿਆ ਵੀ ਇੰਨੀ ਕੁ ਤਕਲੀਫ ਅਸੀਂ ਸਹਿ ਲਾਂਗੇ, ਉਹਨੇ ਓਨਾ ਕੁ ਰੱਖ ਲਿਆ। ਕੈਂਸਰ ਵਾਲਾ ਉਹਨੇ ਹਟਾਇਆ ਨਹੀਂ ਉਹਨਾਂ ਨੇ।
ਨਹੀਂ ਜੀ, ਉਹਨਾਂ ਦਾ ਜਿਹੜਾ ਧਰਨਾ ਸੀਗਾ, ਉਹ ਬੰਦਾ ਜਿਹੜਾ ਸੀ ਉਹਦੇ ਜਿਹੜਾ ਬੰਦਾ ਮੰਨ ਲਾ ਆਮ ਆਦਮੀ ਪਾਰਟੀ ਦਾ ਨੱਕ ਦਾ ਵਾਲਾ ਉਹਦੇ ਖੇਤ 'ਚ ਸੀ, ਉਹ ਬੰਦਾ ਉਹਨਾਂ ਨੂੰ ਪ੍ਰੈਸ ਕਰਦਾ ਸੀ।
ਉਹਨਾਂ SDM ਸਾਹਿਬ, ਆਪਾਂ ਨੂੰ ਸਾਰਾ ਪਤਾ। ਦੇਖੋ ਹਰਦੀਪ ਸਿੰਘ ਹੈ, ਹੁਣ ਮੇਰੀ ਬੇਨਤੀ ਸੁਣੋ, ਸਾਰਾ ਨਗਰ ਹੈ, ਹੁਣ ਅਸੀਂ ਆ ਕਿ ਸਾਡੇ ਦਿਆਲਪੁਰ ਸਾਹਿਬ ਆਉਂਦੇ ਵੀ ਤੁਹਾਨੂੰ ਵੀ ਪਤਾ ਹੈ, ਹਰਦੀਪ ਸਿੰਘ ਸੌਂ ਦਾ ਖਾਸ ਬੰਦਾ ਹੈ।
ਸਾਡੇ ਬੰਦੇ ਨੂੰ ਕਿਸੇ ਨੂੰ ਕੋਈ ਸਰਪੰਚ ਪੰਚ ਦਾ ਚੋਰ ਨਹੀਂ ਸੀ।
ਹਰਦੀਪ ਸਿੰਘ ਦੇ ਕਹਿਣੇ ਸੀਗੇ ਸਾਰੇ ਬੰਦੇ, ਉਹਨੇ ਕਿਹਾ ਵੀ ਯਾਰ ਮੁਸਕ ਵਾਲਾ ਚਲੋ ਹਟਾ ਦਿੰਦੇ ਆ, ਬਾਕੀ ਕੈਂਸਰ ਵਾਲਾ ਕਿਹੜਾ ਦੇਖਿਆ, ਜਾਂ 5-7 ਸਾਲ ਨੂੰ ਉਹ ਦੇਖੀ ਜਾਊ ਪਿੰਡ ਮਰ।
ਨਹੀਂ ਹਰਪਾਲ, ਇਹ ਗੱਲ ਕੈਂਸਰ
ਨਹੀਂ ਨਹੀਂ ਨਹੀਂ
ਹਨਾ, ਸਾਡਾ ਸਿਸਟਮ ਕੈਂਸਰ ਤੇ ਹੀ ਖੜਾ ਹੈ।
ਨਹੀਂ ਹੁੰਦਾ, ਕੈਂਸਰ ਨਹੀਂ ਹੁੰਦਾ।
ਹਰਵੇਲ ਮੈਂ ਯਾਰ ਤੁਹਾਡੇ ਸਰੇਆਮ ਸਾਰੇ ਰੁਪਏ ਤੁਹਾਡੀ ਪਹਿਲਾਂ ਗੱਲ ਕਹੀ, ਤੁਹਾਡੀ ਰਿਕਾਰਡਿੰਗ ਵੀ ਕਰ ਰਹੇ ਆ।
ਇੱਕ ਸਾਹਿਬ, ਤੁਸੀਂ ਸੁਨੇਹਾ ਦੱਸੋ ਕੀ ਦੇਣ ਆਏ ਹੋ?
ਮੈਂ ਤੇ ਕਹਿੰਦਾ ਜਿੱਥੇ ਮਰਜ਼ੀ ਇਹ ਰੱਖੋ।
ਕੀ ਨਾਲ ਚੱਕ ਨਹੀਂ ਹੁੰਦੇ ਹੈਗੇ, ਤੁਸੀਂ ਮੈਸੇਜ ਦੱਸੋ ਸਰਕਾਰ ਵੱਲੋਂ ਕੀ ਦੇਣਾ ਹੈ ਤੁਸੀਂ?
ਸਾਰੀ ਸਾਰੀ ਬੇਨਤੀ ਵਾ ਵੀ ਤੁਸੀਂ ਇਹਨੂੰ ਸਾਡਾ ਭਰਾ ਹੈ
ਅਸੀਂ ਕੋਈ ਮੈਸੇਜ ਨਹੀਂ ਦੇਣਾ ਹੈ।
ਉਹ ਭਾਈ ਮੇਰੇ ਹੱਥ ਵਾਸ ਹੁੰਦੀ
ਇਹਨੂੰ ਇਹ
ਹਲਕਾ ਰੱਖਿਆ ਸੀ, ਲਾਅ ਐਂਡ ਆਰਡਰ ਲਿਖਾ ਹੋਇਆ, ਬਸ ਹੋਰ ਕੁਛ ਨਹੀਂ।
ਇਹਦਾ ਦੂਜੀ ਮਿੰਟ ਬਾਅਦ
ਲਾਅ ਐਂਡ ਆਰਡਰ ਅਸੀਂ ਨਹੀਂ ਤੋੜਦੇ ਜੀ, ਅਸੀਂ ਨਹੀਂ ਤੋੜਦੇ।
ਡੀਸੀ ਸਾਹਿਬ ਨੇ ਇਹ ਕਿਹਾ ਸੀ ਵੀ ਜਿੰਨੇ ਵੀ ਤੇਰੀਆਂ ਅਪਰੂਵਲਾਂ ਨੇ ਤੇ ਆਪਾਂ ਚੇਂਜ ਕਰਾ ਲਿਆ, ਕੋਈ ਹੋਰ ਰੇਟ।
ਡੀਸੀ ਮੈਡਮ ਨੇ ਕਿਹਾ ਜੀ, ਅਸੀਂ ਉੱਥੇ ਬੈਠੇ ਸੀ ਵੀ ਤੂੰ ਤੈਨੂੰ ਤੇਰੀਆਂ ਹੋਰ ਕਰਾ ਦਿੰਦੇ ਆ, ਵੀ ਤੇਰੀ ਮਤਲਬ ਹੋਰ ਕਿਤੇ ਲੈ ਆ, ਜਾਂ ਉਹ ਕਹਿੰਦੇ ਮੇਰੀ ਇਹ ਨੰਬਰਾਂ ਤੇ ਆ, ਇਹ ਬੰਦਾ ਹੈਂਡ ਕਰਦਾ ਰਿਹਾ ਪ੍ਰਸ਼ਾਸਨ ਤੈਨੂੰ ਸਾਡੇ ਸਾਹਮਣੇ ਵੀ ਕਹਿੰਦਾ ਰਿਹਾ ਸੀ, ਇਹ ਗੱਲ ਮੰਨਦੇ ਆ ਜੀ।
ਇਹ ਵੀ ਤੇ ਇੱਕੋ ਗੱਲ ਕਹੀ ਆ, ਕਹਿੰਦਾ ਜੇ ਲੱਗੂਗੀ ਤਾਂ ਇਹੀ ਲੱਗੂਗੀ। ਇਹ ਹਰੇਕ ਗੱਲ ਹਿੰਟ ਕਰਦਾ ਜੀ ਬਹੁਤ ਇਹ। ਮੈਂ ਪਿੰਡ ਨੂੰ ਦੱਸ ਸੀ ਕੋਲ ਕੇ ਸਾਰੇ ਦੱਸ।
ਆਪਾਂ ਵੀ ਦੇਖੋ ਲਿਖੇ ਸਾਰੇ ਸਾਰੇ ਮੁਸ਼ਕਾਬਾਦ ਵਾਲੇ ਹੋ ਤੁਸੀਂ, ਉਹ ਵੀ ਮੁਸ਼ਕਾਬਾਦ ਆ, ਤੁਸੀਂ ਵੀ ਮੁਸ਼ਕਾਬਾਦ ਇਕੱਠੇ ਹੋ ਨਾ ਉਹ ਤਾਂ ਤੁਸੀਂ ਕਰੋ।
ਹਾਂਜੀ, ਸਰ ਗੱਲ ਹੋਈ ਹੈ ਜੀ, ਫਿਰ ਉਹੀ।
ਉਹ ਗੱਲ ਆ, ਉਹ ਟਵੇ ਆ ਯਾਰ, ਆ ਬੰਦ ਕਰੀ ਮਾੜੀ ਹੁਣ ਇੱਕ ਮਿੰਟ।
ਪਰਮਿੰਦਰ ਜੀ, ਘੁੰਗਰਾਲੀ ਰਾਜਪੂਤਾਂ ਵੀ ਇੱਕ ਧਰਨਾ ਲੱਗਿਆ ਸੀ ਬਹੁਤ ਵੱਡਾ ਪਲਾਂਟ ਦੇ ਬਾਹਰ। ਤੁਹਾਡੇ ਵੀ ਪਲਾਂਟ ਦੇ ਬਾਹਰ ਮੁਸ਼ਕਾਬਾਦ ਦਾ ਧਰਨਾ ਲੱਗਿਆ ਹੋਇਆ ਹੈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਘੁੰਗਰਾਲੀ ਪਲਾਂਟ ਦੇ ਵਿੱਚ 21 ਨਵੰਬਰ ਨੂੰ ਸਹਿਮਤੀ ਨਾਲ ਧਰਨਾ ਚੱਕਿਆ ਗਿਆ ਹੈ। ਇਹ ਬਹੁਤ ਸ਼ਲਾਘਾਯੋਗ ਫੈਸਲਾ ਹੈ ਪੰਜਾਬ ਸਰਕਾਰ ਦਾ ਵੀ ਤੇ ਪਿੰਡ ਵਾਲਿਆਂ ਦਾ ਵੀ। ਪਿੰਡ ਨੇ ਆਪਣੀ ਤਰੱਕੀ ਬਾਰੇ ਸੋਚਿਆ ਔਰ ਉਸ ਤੋਂ ਬਾਅਦ ਇਹ ਫੈਸਲਾ ਲਿਆ ਵੀ ਅਸੀਂ ਪਿੰਡ ਲਈ ਸਟੇਡੀਅਮ ਲੈ ਲੈਂਦੇ ਹਾਂ ਔਰ ਇੱਕ ਹਾਈਟੈਕ ਲਾਇਬ੍ਰੇਰੀ ਲੈ ਲੈਂਦੇ ਹਾਂ। ਜੋ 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 ਇਹਨਾਂ ਨੇ ਕਿਹਾ, ਪਿੰਡ ਲਈ ਮੰਗਿਆ, ਮੰਗ ਕੀਤੀ, ਸਰਕਾਰ ਨੇ ਉਹ ਗੱਲ ਮੰਨ ਲਈ ਹੈਗੀ ਹੈ। ਉਸ ਤੋਂ ਬਾਅਦ ਦੂਜੇ ਦਿਨ ਜਿਹੜੇ ਪਿੰਡ ਵਾਸੀ ਸੀਗੇ, ਉਹਨਾਂ ਨੂੰ ਮੁੱਖ ਮੰਤਰੀ ਜੀ ਨਾਲ ਮਿਲਾਇਆ ਗਿਆ। ਉੱਥੇ ਵੀ ਮੁੱਖ ਮੰਤਰੀ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਜੋ ਜੋ ਚੀਜ਼ਾਂ ਤੁਸੀਂ ਮੰਗੀਆਂ ਹੈਗੀਆਂ, ਉਹ ਸਾਡੀਆਂ ਅਸੀਂ ਦੇਵਾਂਗੇ। ਤੇ ਮੁਸ਼ਕਾਬਾਦ ਦੇ ਵਿੱਚ ਹਜੇ ਜਿਹੜੇ ਇਹਨਾਂ ਨੇ ਅਫਵਾਹਾਂ ਫੈਲਾਈਆਂ ਹੋਈਆਂ ਸੀ ਜਾਂ ਉਹਦੇ ਬੱਦਲ ਕ੍ਰੀਏਟ ਕਰੇ ਹੋਏ ਸੀਗੇ, ਉਹ ਹੁਣ ਜਿਹੜੇ ਹੈਗੇ ਪਿੰਡ ਵਾਸੀਆਂ ਨੂੰ ਉਹਨਾਂ ਦਾ ਪਤਾ ਲੱਗ ਗਿਆ ਹੈਗਾ। ਉਹ ਹੁਣ ਇਹਨਾਂ ਦੇ ਨਾਲ ਨਹੀਂ ਤੁਰਦੇ। ਤੇ ਜਿਹੜੇ ਇਕੱਠ ਵਗੈਰਾ ਵੀ ਜਿਹੜਾ ਹੁਣ ਕਰਿਆ 2-4 ਦਿਨ ਪਹਿਲਾਂ, ਉਹਦੇ ਵਿੱਚ ਵੀ ਬਾਹਰੋਂ ਹੀ ਬੰਦੇ ਇਹਨਾਂ ਨੇ ਜ਼ਿਆਦਾ ਬੁਲਾਏ ਸੀਗੇ। ਪਿੰਡ ਵਾਸੀਆਂ ਨੂੰ ਇਹਨਾਂ ਦੀ ਸ਼ਰਾਰਤਾਂ ਦਾ ਪਤਾ ਹੈ ਹੁਣ ਵੀ ਜੋ ਵੀ ਇਹ ਕਹਿੰਦੇ ਸੀ ਵੀ ਹਵਾ ਪ੍ਰਦੂਸ਼ਿਤ ਹੋ ਜੂ, ਪਾਣੀ ਪ੍ਰਦੂਸ਼ਿਤ ਹੋ ਜੂ, ਥੱਲੇ ਪਾਣੀ ਪਾਉਣਗੇ, ਕੈਂਸਰ ਹੋ ਜੂ, ਜੋ ਵੀ ਇਹਨਾਂ ਨੇ ਕਿਹਾ ਸੀਗਾ, ਉਹ ਸਭ ਅਫਵਾਹਾਂ ਦੇ ਰੂਪ ਵਿੱਚ ਕਿਹਾ ਸੀਗਾ। ਤੇ ਹੁਣ ਪਿੰਡ ਵਾਸੀ ਸਮਝਦਾਰ ਹੋ ਗਏ ਨੇ। ਤੇ ਇੱਕ ਚੀਜ਼ ਮੈਂ ਹੋਰ ਦੱਸਣੀ ਚਾਹਾਂਗਾ ਵੀ ਜਿਹੜੇ ਵੀ ਇਹ ਚਾਰ ਪੰਜ ਬੰਦੇ ਹੈਗੇ ਨੇ ਜਿਹੜੇ ਹਜੇ ਵੀ ਲੱਗੇ ਹੋਏ ਨੇ, ਜਦ ਕਿ ਇਹਨਾਂ ਨੂੰ ਪਤਾ ਹੈਗਾ ਵੀ ਹੁਣ ਬਹੁਤ ਮੁਸ਼ਕਿਲ ਹੈ ਧਰਨਾ ਚਲਾਉਣਾ, ਉਹਨਾਂ ਨੂੰ ਮੈਂ ਆਪਣੀ ਉਪਲਬਧੀਆਂ ਬਾਰੇ ਦੱਸਦਾ। ਮੈਂ ਕਾਰਗਿਲ ਦੀ ਲੜਾਈ ਲੜੀ ਹੈਗੀ ਹੈ। ਮੈਂ ਓਪ ਵਿਜੇ ਜਿਹੜਾ ਪਾਕਿਸਤਾਨ ਨਾਲ ਹੋਇਆ ਸੀ, ਉਹਦੇ 'ਚ ਪਾਰਟਿਸਿਪੇਟ ਕਰਿਆ।
ਕਿੰਨੇ ਸਾਲ ਤੁਸੀਂ ਸੇਵਾਵਾਂ ਨਿਭਾਈਆਂ ਨੇ ਜੀ?
ਜੀ, ਮੈਂ 32 ਸਾਲ ਭਾਰਤੀ ਵਾਯੂ ਸੈਨਾ 'ਚ ਰਿਹਾ ਤੇ ਭਾਰਤੀ ਵਾਯੂ ਸੈਨਾ ਦੇ ਵਿੱਚ ਜਿੰਨੇ ਵੀ ਐਕਸ਼ਨ ਹੋਏ ਨੇ, ਸਾਰਿਆਂ 'ਚ ਪਾਰਟਿਸਿਪੇਟ ਕਰਿਆ। ਬਾਲਾਕੋਟ ਦੀ ਸਟ੍ਰਾਈਕ ਹੋਈ ਸੀਗੀ ਪਾਕਿਸਤਾਨ ਦੇ ਵਿੱਚ, ਸਰਜੀਕਲ ਸਟ੍ਰਾਈਕ ਜਿਹਨੂੰ ਸੱਦਦੇ ਆ, ਉਹਦੇ ਵਿੱਚ ਵੀ ਪਾਰਟਿਸਿਪੇਟ ਕਰਿਆ ਸੀਗਾ। ਤੇ ਇੰਨੀ ਦੇਸ਼ ਦੀ ਸੇਵਾ ਕਰਕੇ ਇੱਥੇ ਮੈਂ ਆਪਣੇ ਪਿੰਡ ਆਇਆ ਤਾਂ ਇਹਨਾਂ ਨੇ ਮੇਰੇ ਨਾਲ ਇਹ ਸਲੂਕ ਕਰਿਆ ਹੈਗਾ, ਮੇਰੇ ਹੀ ਅਗੇਂਸਟ ਧਰਨਾ ਲਾਤਾ ਹੈਗਾ। ਤੇ ਪਿੰਡ ਵਾਸੀਆਂ ਨੂੰ ਹੁਣ ਵੈਸੇ ਪਤਾ ਲੱਗ ਗਿਆ ਹੈਗਾ ਵੀ ਜੋ ਵੀ ਸੱਚਾਈ ਹੈਗੀ ਹੈ। ਔਰ ਟਾਈਮ ਲੱਗਿਆ, ਬਟ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਹੈਗਾ।
ਤੁਸੀਂ ਕਹਿੰਦੇ ਹੋ ਜੀ ਪਿੰਡ ਵਾਸੀ ਜਾਂ ਇਲਾਕਾ ਨਿਵਾਸੀ ਹੁਣ ਇਹ ਜਿਹੜੇ ਧਰਨਾਕਾਰੀ ਨੇ ਉਹਨਾਂ ਦੇ ਨਾਲ ਨਹੀਂ ਹੈਗੇ, ਫਿਰ ਜਿਹੜਾ ਇੰਨਾ ਇਕੱਠ ਹੁੰਦਾ ਜੀ ਉਹਨਾਂ ਦਾ, ਉਹ ਇਕੱਠ ਕਿਵੇਂ ਹੋ ਜਾਂਦਾ ਜੀ?
ਉਹ ਪੱਤਰਕਾਰ ਜੀ, ਇਕੱਠ ਤਾਂ ਇਹ ਕਾਫੀ ਮਤਲਬ 2-2.5 ਮਹੀਨੇ ਬਾਅਦ ਇਹਨਾਂ ਨੇ 4 ਤਰੀਕ ਨੂੰ ਕਰਨ ਦੀ ਕੋਸ਼ਿਸ਼ ਕਰੀ ਸੀਗੀ। ਇਹਨਾਂ ਨੇ ਆਪਣਾ ਜਿਹੜਾ ਸਿਟਿੰਗ ਸਰਪੰਚ ਹੈ ਕਰਮਜੀਤ ਸਿੰਘ, ਜਿਹਦੀ ਵਾਈਫ ਸਰਪੰਚ ਹੈ, ਉਹਨੇ ਜਿਹੜੇ ਪੰਜਾਬ ਬਿਜਲੀ ਬੋਰਡ ਦੇ ਰਿਟਾਇਰੀ ਸੀਗੇ 25-30 ਬੰਦੇ ਤਾਂ ਉਹ ਬਾਹਰੋਂ ਬੁਲਾਏ ਸੀਗੇ। ਕੁਝ ਬੰਦੇ ਜਿਹੜੇ ਹੈਗੇ ਨੇ ਉਹ ਲੈ ਕੇ ਆਏ ਸੀਗੇ ਜਗਰਾਉਂ ਤੋਂ। ਜਗਰਾਉਂ ਤੋਂ ਮੈਂ ਤੁਹਾਨੂੰ ਦੱਸਦਾ, ਤਿੰਨ ਕਾਮਰੇਡ ਆਏ ਸੀਗੇ। ਉਹ ਇੱਕ ਸੁਖਦੇਵ ਭੂੰਦੜੀ, ਇੱਕ ਕਮਲ ਖੰਨਾ ਤੇ ਇੱਕ ਜਿਹੜਾ ਹੈਗਾ ਬਲਵਿੰਦਰ ਔਲਖ, ਇਹ ਲੁਧਿਆਣੇ ਦਾ ਹੈ। ਬਲਵਿੰਦਰ ਔਲਖ ਆਪਣੇ ਆਪ ਨੂੰ ਜਿਹੜਾ ਹੈਗਾ ਉਹ ਕਦੇ ਵੈਟਰਨਰੀ ਸਾਇੰਟਿਸਟ ਬਣ ਜਾਂਦਾ ਹੈ, ਕਦੇ ਜਿਹੜਾ ਹੈਗਾ ਐਨਵਾਇਰਮੈਂਟ ਸਾਇੰਟਿਸਟ ਬਣ ਜਾਂਦਾ ਹੈ। ਉਹ ਇਦਾਂ ਗੱਲਾਂ ਕਰਦਾ ਹੈ ਜਿਵੇਂ ਉਹਨੂੰ ਸਾਰਾ ਕੁਝ ਪਤਾ ਹੁੰਦਾ ਹੈ। ਵੱਡੇ ਵੱਡੇ ਨਾਂ ਲੈਂਦਾ ਹੈ, ਮੈਂ ਆਈਆਈਟੀ ਰੋਪੜ ਵਾਲੇ ਨੂੰ ਹਰਾਤਾ, ਮੈਂ ਆਈਆਈਟੀ ਦਿੱਲੀ ਵਾਲੇ ਨੂੰ ਹਰਾਤਾ, ਮੈਂ ਜੀ ਨਿੱਬੀ ਕਪੂਰਥਲੇ ਵਾਲੇ ਨੂੰ ਹਰਾਤਾ। ਬਾਕੀ ਵੀਕੇ ਸਿੰਘ ਦਾ ਨਾਮ ਐ ਲੈਂਦਾ ਜਿਵੇਂ ਵੀਕੇ ਸਿੰਘ ਜਿਵੇਂ ਕੋਈ ਇਹਦਾ ਯਾਰ ਦੋਸਤ ਹੁੰਦਾ ਹੈ। ਉਹ ਚੀਫ ਜਿਹੜਾ ਹੈਗਾ ਪ੍ਰਿੰਸੀਪਲ ਸੈਕਟਰੀ ਹੈਗਾ ਵੀਕੇ ਸਿੰਘ, ਆਈਏਐਸ ਅਫਸਰ ਹੈ, ਮਾਨਯੋਗ ਹੈ। ਅੱਜ ਦੀ ਡੇਟ ਦੇ ਵਿੱਚ ਸ਼੍ਰੀ ਵੀਕੇ ਸਿੰਘ ਹੀ ਪੰਜਾਬ ਨੂੰ ਚਲਾ ਰਹੇ ਨੇ ਤੇ ਉਹਦਾ ਨਾਮ ਇਹ ਬੜਾ ਬੇਅਦਬੀ ਨਾਲ ਲੈਂਦਾ ਹੁੰਦਾ ਹੈਗਾ। ਇਸ ਤੋਂ ਬਾਅਦ ਜਿਹੜਾ ਵੀ ਇਹ ਕੁਝ ਬੋਲਦਾ ਹੈਗਾ, ਇਹਨੇ ਪਿਛਲੇ 6 ਮਹੀਨੇ ਤੋਂ ਇੱਕ ਇਹ ਰੀਲ ਫਸਾ ਰੱਖੀ ਹੈ ਆਪਣੀ ਵੀ ਮੈਂ ਜਿਹੜਾ ਹੈਗਾ ਇਹਦੇ ਨਾਲ ਕੈਂਸਰ ਹੋ ਜਾਊਗਾ ਜੀ, ਇਹਦੇ ਵਿੱਚ ਡਾਈਬੁਟਾਈਲ ਥਾਈਲੇਟ ਹੁੰਦਾ ਹੈ, ਇਹਦੇ ਨਾਲ ਅੰਗ ਵਿਕਸਿਤ ਨਹੀਂ ਹੋਣਗੇ ਨਿਆਣਿਆਂ ਦੇ, ਔਰਤਾਂ ਦੇ ਬੱਚੇ ਨਹੀਂ ਹੋਣਗੇ। ਇਹ ਜੋ ਵੀ ਇਹਨੇ ਕਿਹਾ ਹੈਗਾ ਪਿਛਲੇ 6 ਮਹੀਨੇ ਤੋਂ, ਉਹੀ ਚੀਜ਼ ਇਹਨੇ 4 ਤਰੀਕ ਨੂੰ ਇੱਥੇ ਆ ਕੇ ਕਹੀ ਹੈਗੀ ਹੈ। ਇਹਨੂੰ ਜਿਹੜੀ ਗਵਰਨਮੈਂਟ ਹੈ, ਪੰਜਾਬ ਸਰਕਾਰ ਨੇ ਜਿਹੜੇ ਡੀਐਮਸੀ ਦੇ, ਜਿਹੜੇ ਦਇਆਨੰਦ ਮੈਡੀਕਲ ਕਾਲਜ ਦੇ ਕੈਂਸਰ ਦੇ ਐਕਸਪਰਟ ਨੇ, ਉਹਨਾਂ ਨਾਲ ਰੂਬਰੂ ਕਰਾਤਾ ਹੈਗਾ ਸਾਰਿਆਂ ਨੂੰ ਵੀ ਇਹਦੇ ਵਿੱਚ ਕੋਈ ਕੈਂਸਰ ਦੀ ਗੱਲ ਨਹੀਂ ਹੈਗੀ ਹੈ, ਇਹਦੇ ਨਾਲ ਕੋਈ ਕੈਂਸਰ ਨਹੀਂ ਫੈਲਦਾ, ਕੈਂਸਰ ਨਹੀਂ ਹੁੰਦਾ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਲੁਧਿਆਣੇ ਜ਼ਿਲ੍ਹੇ 'ਚ ਜਿਹੜੇ ਹੈਗੇ ਨੇ ਇੱਕ ਪਲਾਂਟ ਜਿਹੜਾ ਹੈਗਾ ਪਾਇਲ, ਇੱਕ ਲਾਡੋਵਾਲ, ਇਹ ਦੋਨੋਂ ਪਲਾਂਟ ਚੱਲਣੇ ਵਾਲੇ ਨੇ ਤੇ ਹੈਬੋਵਾਲ ਇੱਕ ਪੰਜਾਬ ਸਰਕਾਰ ਦਾ ਪਲਾਂਟ ਆਲਰੇਡੀ ਚੱਲ ਰਿਹਾ ਹੈਗਾ, ਸਾਰੇ ਪੰਜਾਬ 'ਚ ਪਲਾਂਟ ਚੱਲ ਰਹੇ ਹੈਗੇ ਨੇ। ਸਿਰਫ ਆਹ ਤਿੰਨ ਪਲਾਂਟਾਂ ਤੇ ਕੈਂਸਰ ਹੋ ਜਾਣਾ ਹੈ, ਬਾਕੀ ਕਿਸੇ ਪਲਾਂਟ ਤੇ ਕੈਂਸਰ ਨਹੀਂ ਹੋਣਾ। ਪੂਰੇ ਇੰਡੀਆ 'ਚ ਕੈਂਸਰ ਨਹੀਂ ਹੋਣਾ, ਪੂਰੇ ਵਰਲਡ 'ਚ ਗਲੋਬਲੀ ਕੈਂਸਰ ਨਹੀਂ ਹੋਣਾ, ਬਟ ਮੁਸ਼ਕਾਬਾਦ 'ਚ ਕੈਂਸਰ ਹੋ ਜਾਣਾ ਹੈ। ਇਹ ਇਹਨਾਂ ਦੀ ਦਲੀਲ ਹੈ ਜਿਹੜੀ ਕਿ ਇਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਪਿਛਲੇ 6 ਮਹੀਨੇ ਤੋਂ। ਸ਼ੁਰੂ ਸ਼ੁਰੂ 'ਚ ਇਹ ਕਾਮਯਾਬ ਵੀ ਹੋਏ, ਲੋਕ ਇਹਨਾਂ ਦੇ ਮਗਰ ਵੀ ਲੱਗੇ ਵੀ ਖੁਦ ਨਹੀਂ ਇਹ ਸੱਚ ਕਹਿੰਦੇ ਨੇ। ਉਸ ਤੋਂ ਬਾਅਦ ਫਿਰ ਇਹਨਾਂ ਨੇ ਬਲੈਕਮੇਲਿੰਗ ਦੀ ਵੀ ਕੋਸ਼ਿਸ਼ ਕਰੀ ਮੈਨੂੰ। ਮੈਂ ਅੱਜ ਵੀ ਕਹਿਣਾ ਹੈ ਵੀ ਇਹਨਾਂ ਨੂੰ ਮੇਰੇ ਰੂਬਰੂ ਕਰਾ ਦਿਓ, ਮੈਂ ਪੁੱਛ ਲੂੰਗਾ, ਐਵੀਡੈਂਸ ਦੇ ਦੂੰਗਾ ਵੀ ਜਿਹੜਾ ਤੁਸੀਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰੀ ਹੈ, ਜਿਹੜਾ ਮੇਰੇ ਤੋਂ ਪੈਸੇ ਮੰਗਣ ਦੀ ਕੋਸ਼ਿਸ਼ ਕਰੀ ਹੈ ਔਰ ਮੈਂ ਪੈਸੇ ਦਿੱਤੇ ਨਹੀਂ। ਉਸ ਦੌਰਾਨ ਪਿੰਡ ਦੇ ਕਾਫੀ ਲੋਕ ਇਹਨਾਂ ਦੇ ਨਾਲ ਸੀਗੇ ਤੇ ਇਹਨਾਂ ਨੇ ਉਸ ਤੋਂ ਬਾਅਦ ਕਾਫੀ ਜਿਹੜਾ ਹੈਗਾ ਮੈਨੂੰ ਦੱਬਣ ਲਈ ਕਹਿੰਦੇ ਫੌਜੀ ਦੀ ਧੌਣ 'ਚ ਸਰੀਆ ਠੋਕਿਆ ਹੋਇਆ ਹੈ, ਇਹਨੂੰ ਦੱਬੋ, ਇਹ ਤੋਂ ਪੈਸੇ ਮੰਗੋ। ਇਹਨਾਂ ਨੂੰ ਐਂ ਲੱਗਦਾ ਸੀ ਵੀ ਮੈਂ ਮੁੱਚ ਜੂੰਗਾ। ਮੈਂ ਤੁਹਾਨੂੰ ਆਪਣੀ ਉਪਲਬਧੀਆਂ ਬਾਰੇ ਪਹਿਲਾਂ ਦੱਸ ਹਟਿਆ। ਇਹ ਆਪਣੀ ਉਪਲਬਧੀ ਦੱਸ ਦੇਣ ਵੀ ਇਹਨਾਂ ਨੇ ਸਮਾਜ ਸੇਵਾ ਕਰੀ ਹੈ, ਦੇਸ਼ ਦੀ ਸੇਵਾ ਕਰੀ ਹੈ, ਕੌਮ ਦੀ ਸੇਵਾ ਕਰੀ ਹੈ, ਪਿੰਡ 'ਚ ਕੋਈ ਚੰਗਾ ਕੰਮ ਕਰਿਆ ਹੈ, ਪਿੰਡ ਦੀ ਸੇਵਾ ਕਰੀ ਹੈ। ਇਹਨਾਂ ਨੂੰ SSP ਸਾਹਿਬ ਨੇ ਇਹ ਵੀ ਬੁਲਾ ਕੇ ਕਹਿਤਾ ਸੀਗਾ ਵੀ ਤੁਸੀਂ ਪਿੰਡ ਲਈ ਕੋਈ ਜੇ ਆਪਣਾ ਕੰਮ ਕਰਾਉਣਾ ਹੈ ਤਾਂ ਮੈਂ CM ਸਾਹਿਬ ਨਾਲ ਤੁਹਾਡੀ ਗੱਲ ਕਰਾ ਦਿੰਨੀ ਹੈ, CM ਸਾਹਿਬ ਤੁਹਾਡੀ ਸਾਰੀਆਂ ਮੰਗਾਂ ਮੰਨ ਲੈਣਗੇ। ਇਹਨਾਂ ਨੂੰ ਇਹ ਆਫਰ ਦਿੱਤੀ ਵੀ ਤੁਸੀਂ ਜਿਹੜੀ ਇਹ ਸੜਕ ਜਿਹੜੀ ਸਮਰਾਲੇ ਤੋਂ ਆਉਂਦੀ ਹੈ ਪਿੰਡ ਨੂੰ, ਤੁਸੀਂ ਇਹਨੂੰ ਚੌੜੀ ਕਰਵਾ ਲਓ, ਤੁਸੀਂ ਬਿਜਲੀ ਦਾ ਗ੍ਰਿਡ ਲੈ ਲਓ, ਤੁਸੀਂ ਧਰਮਸ਼ਾਲਾ ਲੈ ਲਓ, ਤੁਸੀਂ ਪੰਚਾਇਤ ਘਰ ਲੈ ਲਓ, ਜਾਂ ਤੁਸੀਂ ਜੋ ਹੋਰ ਕੋਈ ਕੰਮ ਸਮਝਦੇ ਹੋ ਪਿੰਡ ਦੀ ਤਰੱਕੀ ਲਈ, ਤੁਸੀਂ ਉਹ ਸਾਨੂੰ ਦੱਸ ਦਿਓ, ਉਹ ਲੈ ਲਓ। ਪਰ ਇਹਨਾਂ ਨੇ ਉੱਥੇ ਇਹਨਾਂ ਨੂੰ ਲੱਗਿਆ ਵੀ ਸਾਡੀ ਬੇਇੱਜ਼ਤੀ ਹੋ ਜਾਊਗੀ। ਇਹਨਾਂ ਨੂੰ ਪਿੰਡ ਦੀ ਤਰੱਕੀ ਤਾਂ ਦਿਖਦੀ ਨਹੀਂ ਹੈਗੀ ਆ। ਇਹਨਾਂ ਨੂੰ ਐਂ ਲੱਗਦਾ ਵੀ ਅਸੀਂ 6 ਮਹੀਨੇ ਤੇ ਲੱਗੇ ਹੋਏ ਹਾਂ ਜੀ ਕੋਈ ਕੰਮ ਕਰਨ, ਸਾਡੀ ਬੇਇੱਜ਼ਤੀ ਹੈ ਇਸ ਦੇ ਵਿੱਚ ਜੇ ਅਸੀਂ ਆਪਣੇ ਆਪ ਧਰਨਾ ਚੱਕ ਲਿਆ ਤਾਂ। ਉਸ ਤੋਂ ਬਾਅਦ ਫਿਰ ਇਹ ਕਹਿੰਦੇ ਸਾਨੂੰ ਜੀ ਲਾਲਚ ਦਿੰਦੀ ਹੈ ਗੌਰਮੈਂਟ ਤੇ ਇਹੋ ਜਿਹੀ ਅਫਵਾਹਾਂ ਫੈਲਾਈਆਂ। ਉਸ ਤੋਂ ਬਾਅਦ ਇਹ ਉੱਥੋਂ ਆ ਗਏ। ਹੁਣ 13 ਤਰੀਕ ਹੈਗੀ ਹੈ ਆਪਣੀ ਹਾਈ ਕੋਰਟ ਦੀ ਡੇਟ, ਉਸ ਤੋਂ ਪਹਿਲਾਂ ਪਹਿਲਾਂ ਗੌਰਮੈਂਟ ਨੂੰ ਕੋਈ ਸਟੈਪ ਚੱਕਣਾ ਪੈਣਾ।
ਪਰਮਿੰਦਰ ਜੀ, ਇੱਕ ਹੁਣ ਲਾਸਟ 'ਚ ਮੈਂ ਤੁਹਾਨੂੰ ਦੋ ਸਵਾਲ ਪੁੱਛਣੇ ਚਾਹੁੰਦਾ ਜੀ।
ਹਾਂਜੀ।
ਇੱਕ ਤਾਂ ਤੁਸੀਂ ਸਮਾਜ ਵਾਸਤੇ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਹੋ? ਇੱਕ ਨਾ ਕੈਮਰੇ ਬਾਰੇ ਮੇਰੀ ਗੱਲਬਾਤ ਹੋਈ ਸੀ ਧਰਨਾਕਾਰੀਆਂ ਨਾਲ, ਉਹ ਕਹਿੰਦੇ ਵੀ ਸਾਡੇ ਵੱਲ ਇਹਨਾਂ ਨੇ ਇੱਕ ਕੈਮਰਾ ਕੀਤਾ ਹੋਇਆ ਜਿਹੜੇ ਪਲਾਂਟ ਦੇ ਓਨਰ ਨੇ, ਉਹ ਬਿਲਕੁਲ ਗਲਤ ਹੈ ਜੀ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤੁਹਾਨੂੰ ਕੈਮਰੇ ਬਾਰੇ ਦੱਸ ਦਿੰਦਾ ਜੀ। ਕੈਮਰਾ ਇੱਕ 360 ਡਿਗਰੀ ਕੈਮਰਾ ਲਾਇਆ ਹੋਇਆ ਹੈ ਤੇ ਉਹ ਜਿਹੜਾ 360 ਡਿਗਰੀ ਕੈਮਰਾ ਹੈ ਉਹ ਪਲਾਂਟ ਦੇ ਅੰਦਰ ਹੀ ਦੇਖ ਰਿਹਾ ਹੈ। ਉਹ ਕਦੇ ਵੀ ਧਰਨੇ ਵੱਲ ਨੂੰ ਨਹੀਂ ਕਰਿਆ ਹੈਗਾ ਉਹਦਾ ਮੂੰਹ। ਜਦਾਂ ਇਹਨਾਂ ਨੇ ਇਤਰਾਜ਼ ਕਰਿਆ, ਮੈਂ ਉਹਦਾ ਮੂੰਹ ਅੰਦਰ ਨੂੰ ਕਰ ਲਿਆ।
ਦੂਜਾ ਕੈਮਰਾ ਜਿਹੜਾ ਲੱਗਿਆ ਹੋਇਆ ਹੈ, ਉਹ ਗੇਟ ਤੇ ਲੱਗਿਆ ਹੋਇਆ ਹੈ, ਉਹ ਰੋਡ ਤੇ ਲੱਗਿਆ ਹੋਇਆ ਹੈ ਤੇ ਉਹ ਆਪਣੀ ਸੇਫਟੀ ਲਈ ਲੱਗਿਆ ਹੋਇਆ ਹੈ ਵੀ ਗੇਟ ਤੇ ਜੇ ਕੋਈ ਇੰਟਰੂਜਨ ਹੁੰਦੀ ਹੈ ਤਾਂ ਉਹਦਾ ਪਤਾ ਲੱਗ ਜੇ। ਉਹ ਵੀ ਜੇ ਇਹ ਕਹਿੰਦੇ ਨੇ ਵੀ ਉਹਦਾ ਵੀ ਜੇ ਇਤਰਾਜ਼ ਕਰ ਰਹੇ ਨੇ, ਤਾਂ ਉਹਦਾ ਵੀ ਮੂੰਹ ਮੈਂ ਥੋੜ੍ਹਾ ਜਿਹਾ ਅੰਦਰ ਨੂੰ ਕਰ ਲੂੰਗਾ। ਵੈਸੇ ਇਹਨਾਂ ਦਾ ਦਿਖਦਾ ਨਹੀਂ ਹੈਗਾ ਉਹਦੇ 'ਚ, ਪਾਰਸ਼ਲੀ ਹਲਕਾ ਜਿਹਾ ਦਿਖਦਾ ਹੈ। ਉਹ ਵੀ ਮੈਂ ਸੜਕ ਵੱਲ ਨੂੰ ਕਰ ਲੂੰਗਾ ਤੇ ਉਹ ਵੀ ਨਹੀਂ ਦਿਖੇਗਾ। ਅਸੀਂ ਇਹਨਾਂ ਨੂੰ ਦੇਖ ਕੇ ਕੀ ਕਰਨਾ ਹੈ? ਧਰਨਾਕਾਰੀ ਤਾਂ ਇੱਥੇ ਬੈਠੇ ਰਹਿੰਦੇ ਆ, ਸਾਨੂੰ ਪਤਾ ਹੈ ਕਿੰਨੇ ਬੰਦੇ ਆਉਂਦੇ ਨੇ ਤੇ ਰੋਜ਼ ਦੇਖਣ ਦੀ ਲੋੜ ਨਹੀਂ ਹੈਗੀ ਹੈ ਤੇ ਅਸੀਂ ਦੇਖਦੇ ਵੀ ਨਹੀਂ ਹੈਗੇ। ਤੇ ਦੂਜਾ ਜਿਹੜਾ ਤੁਸੀਂ ਪੁੱਛਿਆ ਸੀਗਾ, ਸਾਇੰਟਿਸਟ ਬਾਰੇ ਪੁੱਛਿਆ ਸੀ ਤੁਸੀਂ?
ਮੈਸੇਜ ਕਿਹਾ ਸੀ।
ਹਾਂ, ਮੈਸੇਜ ਦਾ ਇਦਾਂ ਹੈ ਵੀ ਜਿਹੜਾ ਇਹ ਸਾਇੰਟਿਸਟ ਇਹ ਲੈ ਕੇ ਆਉਂਦੇ ਨੇ ਜਾਂ ਜੋ ਆਪਣੇ ਆਪ ਨੂੰ ਸਾਇੰਟਿਸਟ ਸੱਦਦਾ ਹੈ, ਹੈਬੋਵਾਲ ਡੇਅਰੀਆਂ 'ਚ ਰਹਿੰਦਾ ਹੈ, ਆਪਣੇ ਆਪ ਨੂੰ ਡਾਇਰੈਕਟਰ ਸੱਦਦਾ ਹੈ ਵੀ ਮੇਰਾ ਇੱਕ ਇੰਸਟੀਚਿਊਟ ਹੈ। ਇਹ ਉੱਥੇ ਕੋਈ ਇੰਸਟੀਚਿਊਟ ਨਹੀਂ, ਇੱਕ ਕਮਰਾ ਵੀ ਨਹੀਂ ਹੈਗਾ ਬਣਿਆ ਹੋਇਆ। ਤੇ ਇਹ ਜਿਹੜਾ ਕਾਮਰੇਡ ਨੇ, ਇਹ ਜਿਹੜੇ ਤਿੰਨ ਕਾਮਰੇਡ ਨੇ, ਇਹ ਕਾਮਰੇਡਾਂ ਦਾ ਇੱਕ ਬੜਾ ਵੱਡਾ ਜਿਹੜਾ ਹੈਗਾ ਕੰਟਰੀ ਨੂੰ ਡੀਸਟੇਬਲਾਈਜ਼ ਕਰਨ ਦਾ ਜਾਂ ਡੀਸਟੇਬਲਾਈਜ਼ ਮਤਲਬ ਅਸਥਿਰ ਕਰਨ ਦਾ, ਇਹ ਪੂਰੇ ਮੁਲਕ ਨੂੰ ਜਿਹੜੇ ਹੈਗੇ ਨੇ ਕਾਮਰੇਡ, ਇਹ ਅਸਥਿਰ ਕਰਨਾ ਚਾਹੁੰਦੇ ਨੇ। ਆਪਣੀ ਫੈਕਟਰੀ ਤਾਂ ਇੱਕ ਬਹਾਨਾ ਹੈ। ਇਹ ਅਸਥਿਰ ਤਾਂ ਕਰਨਾ ਚਾਹੁੰਦੇ ਨੇ ਕਿਉਂਕਿ ਇਹ ਅਗਲੀਆਂ ਇਲੈਕਸ਼ਨਾਂ, ਜਿਹੜੀ ਜਨਰਲ ਇਲੈਕਸ਼ਨ ਨੇ, ਉਸ ਤੋਂ ਪਹਿਲਾਂ ਪਹਿਲਾਂ ਜਿੱਥੇ ਵੀ ਗੜਬੜ ਫੈਲਾ ਸਕਦੇ ਨੇ, ਲੋਕਾਂ ਨੂੰ ਗੁੰਮਰਾਹ ਕਰ ਸਕਦੇ ਨੇ, ਉਸ ਤਰ੍ਹਾਂ ਦੇ ਕੰਮ ਇਹਨਾਂ ਦਾ ਏਜੰਡਾ ਸੀਗਾ। ਇਹ ਹਿਡਨ ਏਜੰਡਾ ਹੈ। ਪਰ ਹੁਣ ਇਹ ਦੋ ਜਗ੍ਹਾ ਹਾਰ ਗਏ ਨੇ, ਇਹ ਮਹਾਰਾਸ਼ਟਰ 'ਚ ਹਾਰ ਗਏ ਨੇ, ਇਹ ਹਰਿਆਣੇ 'ਚ ਹਾਰ ਗਏ ਨੇ ਤੇ ਹੁਣ ਸੈਟਬੈਕ ਕਾਫੀ ਹੋਏ ਨੇ ਕਾਮਰੇਡਾਂ ਨੂੰ ਵੀ। ਤੀਜੀ ਗੱਲ ਮੈਂ ਇਹ ਆਪਣੇ ਪਿੰਡ ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਜਾਗਰੂਕ ਰਹਿਣਾ ਬਹੁਤ ਜ਼ਰੂਰੀ ਹੈ। ਤੁਹਾਨੂੰ ਕੋਈ ਵੀ ਜੇ ਅਫਵਾਹ ਫੈਲਾਉਣ ਦੀ ਕੋਸ਼ਿਸ਼ ਕਰਦਾ ਹੈ, ਤੁਸੀਂ ਉਹਦਾ ਜਿਹੜਾ ਹੈਗਾ ਆਪਣਾ ਇੰਟਰਨੈਟ ਤੇ, ਮੈਂ ਪਹਿਲਾਂ ਵੀ ਕਿਹਾ ਸੀਗਾ, ਹਰ ਚੀਜ਼ ਬਾਰੇ ਲਿਖਿਆ ਹੋਇਆ ਹੈ, ਬੜਾ ਕਲੀਅਰਲੀ ਲਿਖਿਆ ਹੋਇਆ ਹੈ। ਹਾਂ, ਪੂਰਾ ਇੰਟਰਨੈਟ ਜਿਹੜਾ ਹੈਗਾ ਸੱਚ ਨਹੀਂ ਹੁੰਦਾ, ਬਟ 90% ਉਹਦੇ 'ਚ ਸੱਚਾਈ ਹੁੰਦੀ ਹੈ। ਤੇ ਉਹ ਲੋਕਾਂ ਨੇ ਹੀ ਪਾਏ ਹੋਏ ਹੁੰਦੇ ਆ, ਉਹਦੇ 'ਚ ਆਰਟੀਕਲ ਪਾਏ ਹੋਏ ਹੁੰਦੇ ਆ, ਨਿਊਜ਼ ਪਾਈ ਵੀ ਹੁੰਦੀ ਹੈ, ਕੁਝ ਜਿਹੜਾ ਹੈਗਾ ਗੂਗਲ ਨੇ ਪਾਇਆ ਹੈਗਾ। ਬਟ ਹਾਂ, CBG plant ਬਾਰੇ ਤੁਹਾਨੂੰ ਬੜਾ ਡਿਟੇਲਸ 'ਚ ਸਾਰਾ ਕੁਝ ਪਤਾ ਲੱਗ ਜਾਊਗਾ। ਤੇ ਆਪਾਂ ਅਫਵਾਹਾਂ ਤੇ ਵਿਸ਼ਵਾਸ ਨਾ ਕਰੀਏ, ਮੂਰਖ ਨਾ ਬਣੀਏ, ਗੁੰਮਰਾਹ ਨਾ ਹੋਈਏ।
ਕਾਫੀ ਸਮਾਂ ਗੁੰਮਰਾਹ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕਰ ਲਈ ਹੈਗੀ ਹੈ। ਹੁਣ ਆਪਾਂ ਥੋੜ੍ਹੇ ਜਾਗਰੂਕ ਹੋਈਏ ਤਾਂ ਜੋ ਆਪਣੇ ਪਿੰਡ ਦੀ ਤਰੱਕੀ ਬਾਰੇ ਸੋਚੀਏ, ਆਪਣੇ ਭਵਿੱਖ ਬਾਰੇ ਸੋਚੀਏ, ਆਪਣੇ ਬੱਚਿਆਂ ਬਾਰੇ ਸੋਚੀਏ। ਤੇ ਮੈਂ ਇਹ ਸਭ ਦੇ ਨਾਲ ਤੁਹਾਡੇ ਨਾਲ ਖੜਾ ਹੈਗਾ। ਮੈਂ ਵੀ ਪਿੰਡ ਦੀ ਤਰੱਕੀ ਬਾਰੇ ਹੀ ਸੁਪਨਾ ਦੇਖ ਕੇ ਇੱਥੇ ਆਇਆ ਸੀਗਾ। ਇਹ ਜਿਹੜੇ ਸ਼ਰਾਰਤੀ ਅਨਸਰ ਨੇ, ਇਹਨਾਂ ਦੇ ਆਪਾਂ ਨਾਲ ਨਾ ਲੱਗੀਏ। ਇਹਨਾਂ ਨੇ ਕਾਫੀ ਜਿਹੜੀ ਹੈਗੀ ਹੈ ਪੈਸੇ ਇਕੱਠੇ ਕਰਕੇ ਇਹਨਾਂ ਨੇ ਜਿਹੜੀ ਹੈਗੀ ਹੈ ਮੁਹਿੰਮ ਚਲਾਈ ਸੀ ਇਹ, ਉਹ ਉਹਨਾਂ ਦਾ ਹਿਸਾਬ ਵੀ ਆਪਾਂ ਇਹਨਾਂ ਤੋਂ ਮੰਗੀਏ। ਜਿੰਨਾ ਇਹਨਾਂ ਨੇ ਕਲੈਕਸ਼ਨ ਕਰੀ ਹੈ, ਅਬਰੋਡ ਤੋਂ ਪੈਸਾ ਆਇਆ, ਲੋਕਲ ਇਕੱਠੇ ਕਰਿਆ ਹੈ, ਉਹ ਸਾਰਿਆਂ ਦਾ ਹਿਸਾਬ ਲਈਏ ਤੇ ਚੰਗੇ ਇਨਸਾਨ ਬਣੀਏ, ਚੰਗੇ ਨਾਗਰਿਕ ਬਣੀਏ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਹਾਂਜੀ ਪੱਤਰਕਾਰ ਜੀ, ਮੈਸੇਜ ਤਾਂ ਇਹ ਹੈ ਵੀ ਹੁਣ ਜਿਹੜਾ ਹੈਗਾ ਪਿੰਡ ਵਾਸੀਆਂ ਨੂੰ ਇਹਨਾਂ ਦਾ ਪਤਾ ਲੱਗ ਗਿਆ ਹੈਗਾ, ਇਹਨਾਂ ਦੇ ਨਾਲ ਤੁਰਦੇ ਨਹੀਂ ਹੈਗੇ। ਹੁਣ ਤਾਂ ਸਿਚੁਏਸ਼ਨ ਇਹੋ ਜਿਹੀ ਹੋਈ ਹੋਈ ਹੈ, ਇੱਥੇ ਬੋਲਣ ਲਈ ਵੀ ਇਹਨਾਂ ਨੂੰ ਬੰਦੇ ਜਗਰਾਉਂ ਤੋਂ ਲਿਆਉਣੇ ਪੈਂਦੇ ਆ ਗੁੰਮਰਾਹ ਕਰਨ ਲਈ। ਇਹ ਜਗਰਾਉਂ ਤੋਂ ਬੰਦੇ ਲੈ ਕੇ ਆਏ ਜਿਹੜੇ ਕਿ ਕਾਮਰੇਡ ਨੇ, ਉਹ ਮੈਂ ਪਹਿਲਾਂ ਹੀ ਦੱਸ ਹਟਿਆ ਵੀ ਉਹਨਾਂ ਦਾ ਆਬਜੈਕਟਿਵ ਕੀ ਹੈ, ਉਹ ਕੀ ਕਰਨਾ ਚਾਹੁੰਦੇ ਨੇ। ਉਹਨਾਂ ਦਾ ਲਾਰਜਰ ਏਜੰਡਾ ਮੈਂ ਸਾਰਾ ਕੁਝ ਦੱਸਤਾ ਹੈਗਾ। ਬਾਕੀ ਹੁਣ ਸਾਡੇ ਪਿੰਡ ਦੇ ਲੋਕ ਕਾਫੀ ਸੂਝਵਾਨ ਨੇ, ਪੜ੍ਹੇ ਲਿਖੇ ਨੇ, ਹੁਣ ਇਹਨਾਂ ਦੇ ਨਾਲ ਨਹੀਂ ਤੁਰਦੇ ਹੈਗੇ ਨੇ, ਕਿਉਂਕਿ ਗੁੰਮਰਾਹ ਕਰਨ ਦੀ ਕੋਈ ਲਿਮਿਟ ਹੁੰਦੀ ਹੈ। ਉਹ 6 ਮਹੀਨੇ ਤੱਕ ਗੁੰਮਰਾਹ ਹੋ ਗਏ, ਹੁਣ ਉਹਨਾਂ ਨੂੰ ਸੱਚਾਈ ਦਾ ਪਤਾ ਲੱਗ ਗਿਆ ਹੈਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਧੰਨਵਾਦ।